ਸੱਤ ਜੁਲਾਈ ਦੋ ਹਜ਼ਾਰ ਚੌਵੀ, ਉਹ ਮਨਹੂਸ ਸ਼ਾਮ ਜਿਸ ਦਿਨ ਸ਼੍ਰੀ ਹਰਗੋਬਿੰਦਪੁਰ ਲਾਈਟਾਂ ਵਾਲੇ ਚੌਂਕ ਦੇ ਵਿੱਚ ਸ਼ਾਮ ਕਰੀਬ ਸੱਤ ਵਜੇ ਤਾਬੜਤੋੜ ਗੋਲੀਆਂ ਦੀ ਬਰਸਾਤ ਹੁੰਦੀ ਹੈ। ਦੋਨਾਂ ਧਿਰਾਂ ਦੇ ਵਿੱਚ ਜ਼ਬਰਦਸਤ ਝਗੜਾ ਹੁੰਦਾ ਹੈ। ਕੁੱਲ ਚਾਰ ਮੌਤਾਂ, ਚਾਰ ਕਤਲ ਹੋ ਜਾਂਦੇ ਨੇ। ਕਤਲ ਹੋਣ ਤੋਂ ਬਾਅਦ ਦੋਨੋਂ ਪਾਰਟੀਆਂ, ਦੋਨੋਂ ਧਿਰਾਂ ਹੁਣ ਕਾਨੂੰਨੀ ਉਲਝਣ ਦੇ ਵਿੱਚ ਨੇ ਔਰ ਦੋਨੋਂ ਹੀ ਇੱਕ ਦੂਜੇ ਦੇ ਉੱਤੇ ਸੰਗੀਨ ਇਲਜ਼ਾਮ ਲਗਾ ਰਹੇ ਨੇ ਔਰ ਦੋਨੋਂ ਹੀ ਆਪਣੇ ਆਪ ਨੂੰ ਬੇਕਸੂਰ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਮਾਮਲੇ ਦੇ ਉੱਪਰ ਸਾਡੇ ਨਾਲ ਤਰਸੇਮ ਸਿੰਘ ਸੈਕਟਰੀ ਦੀ ਧਿਰ ਤੋਂ ਜੁੜੇ ਨੇ ਯਾਦਵਿੰਦਰ ਸਿੰਘ ਸ਼ਾਹੀ, ਪਿੰਡ ਵਿਠਵਾ ਤੋਂ, ਜਿਹੜੇ ਇਸ ਵੇਲੇ ਨੇ ਜਰਮਨ 'ਚ। ਸ਼ਾਹੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਸੋ ਪਹਿਲਾ ਸਵਾਲ ਹੈ ਕਿ ਇਹ ਜਿਹੜੀ ਰੰਜਿਸ਼ ਹੈ, ਇਹ ਕਿੰਨੀ ਕੁ ਪੁਰਾਣੀ ਸੀ? ਇਹ ਰੰਜਿਸ਼ ਦੀ ਵਜ੍ਹਾ ਕੋਈ ਰਾਜਨੀਤੀ ਹੈ, ਸਰਪੰਚੀ ਦਾ ਮਾਮਲਾ ਹੈ ਕਿ ਜਾਂ ਫਿਰ ਕੋਈ ਜ਼ਮੀਨੀ ਮਾਮਲਾ ਹੈ?
ਨਾ ਤਾਂ ਕੋਈ ਰਾਜਨੀਤੀ ਹੈ ਜੀ, ਨਾ ਕੋਈ ਸਰਪੰਚੀ ਦਾ ਮਾਮਲਾ ਆ। ਇਹ ਇੱਕ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਸੀ ਉਹ ਚਲਾਈ ਗਈ ਸੀ ਕਿ ਕੁਝ ਕੁ ਸਾਡੇ ਪਿੰਡ ਦੇ ਬੰਦੇ ਜਿਹੜੇ ਨਸ਼ਾ ਵੇਚਦੇ ਸੀ, ਜਿਵੇਂ ਅੰਗਰੇਜ਼ ਸਿੰਘ, ਅੰਗਰੇਜ਼ ਸਿੰਘ ਦਾ ਭਰਾ, ਇਹਦੇ ਨਾਲ ਕੁਝ ਸਾਥੀ ਪਿੰਡ ਦੇ ਜਿਹੜੇ ਇਹ ਗਲਤ ਕੰਮ ਕਰਦੇ ਸੀ, ਜਿਨ੍ਹਾਂ ਦੇ ਖਿਲਾਫ ਆਉਣ ਹਰ ਸਮੇਂ ਸਿਰ ਸਮੇਂ ਸਿਰ ਕੋਈ ਨਾ ਕੋਈ ਆਵਾਜ਼ ਉਠਾਉਂਦਾ ਰਹਿੰਦਾ ਸੀ। ਅੰਗਰੇਜ਼ ਸਿੰਘ ਦੀ ਧਿਰ ਜਦੋਂ ਜਿਹੜਾ ਕੋਈ ਬੰਦਾ ਇਹਦੀ ਆਵਾਜ਼ ਉਠਾਉਂਦਾ ਸੀ, ਉਹਦਾ ਤੇਜ਼ ਤੇਜ਼ ਹਥਿਆਰਾਂ ਦੇ ਨਾਲ ਉਹ ਤੇ ਵਾਰ ਕਰ ਦਿੰਦੇ ਸੀ। ਵਾਰ ਕਰਨ ਤੋਂ ਬਾਅਦ ਉਹਨੂੰ ਇੰਨਾ ਕੁ ਕੁੱਟ ਮਾਰ ਇੰਨਾ ਕੁ ਦਿੰਦੇ ਸੀ ਕਿ ਉਹ ਬੰਦੇ ਨੂੰ ਚੁੱਪ ਕਰਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਕਿ ਸਾਡੇ ਖਿਲਾਫ ਨਾ ਬੋਲ। ਇਹ ਇਹਨਾਂ ਦਾ ਇੱਕ ਡਰ ਖੌਫ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਸੀ। ਇਹੀ ਇਹੀ ਡਰ ਖੌਫ ਦੇ ਨਾਲ ਚੱਲਦਿਆਂ ਚੱਲਦਿਆਂ ਆ ਅੱਜ ਤੱਕ ਜਿਹੜੇ ਆ ਦੋ ਕਤਲੇਆਮ ਹੋਏ ਨੇ, ਇਹ ਚਾਰ ਕਤਲੇਆਮ ਹੋਏ ਨੇ, ਇਸੇ ਡਰ ਦੇ ਇਸੇ ਚੱਕਰ ਦੇ ਵਿੱਚ ਹੀ ਹੋਏ ਨੇ ਕਿ ਇੱਕ ਨਸ਼ੇ ਦੇ ਖਿਲਾਫ ਬੋਲਦਾ ਸੀ ਕੋਈ, ਉਸ ਨੂੰ ਇਹ ਚੁੱਪ ਕਰਾਉਂਦਾ ਸੀ, ਚੁੱਪ ਕਰਾਉਣ ਦੇ ਨਾਲ ਇਹ ਚੀਜ਼ ਅੱਗੇ ਵੱਧਦੀ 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 ਗਈ ਹੈ। ਹਾਂਜੀ,
ਯਾਦਵਿੰਦਰ ਜੀ, ਤੁਸੀਂ ਜਰਮਨ ਬੈਠੇ ਹੋ, ਤੁਹਾਨੂੰ ਉੱਥੇ ਬੈਠਿਆਂ ਨੂੰ ਸੁਪਨਾ ਆਉਣਾ ਹੈ ਕਿ ਜਿਹੜਾ ਅੰਗਰੇਜ਼ ਸਿੰਘ ਹੈ ਉਹ ਨਸ਼ਾ ਵੇਚ ਰਿਹਾ? ਤੁਹਾਡੇ ਕੋਲ ਕੀ ਸਬੂਤ ਹੈ? ਕਿਸੇ ਤੇ ਐਲੀਗੇਸ਼ਨ ਲਗਾਉਣ ਤੋਂ ਪਹਿਲਾਂ ਸਬੂਤ ਹੋਣੇ ਜ਼ਰੂਰੀ ਨੇ।
ਮੈਂ ਪਿੰਡ ਦੇ ਵਿੱਚ ਆਉਂਦਾ ਰਹਿੰਦਾ ਆ, ਮੈਂ ਹਰ ਛੇ ਮਹੀਨੇ ਬਾਅਦ ਪਿੰਡ ਆਉਂਦਾ ਆ। ਸਾਨੂੰ ਪਿੰਡ ਦੇ ਵਿੱਚ ਪਤਾ ਲੱਗਦਾ ਆ। ਸਾਨੂੰ ਐਲੀਗੇਸ਼ਨ ਇਹ ਨੇ ਕਿ ਅੱਜ ਤੋਂ ਛੇ ਸਾਲ ਪਹਿਲਾਂ ਅੰਗਰੇਜ਼ ਸਿੰਘ ਦੇ ਕੋਲ ਬਾਰਾਂ ਕਿੱਲੇ ਜ਼ਮੀਨ ਹੈ ਘਰ ਦੀ ਮਾਲਕੀ। ਅੱਜ ਤੋਂ ਛੇ ਸਾਲ ਪਹਿਲਾਂ ਇਹਦੀ ਬਾਰਾਂ ਕਿੱਲੇ ਜ਼ਮੀਨ ਹੈ ਘਰ ਦੀ ਮਾਲਕੀ। ਇਹਦੇ ਕੋਲੋਂ ਕੁਝ ਬਹੁਤ ਘਰ ਦੇ ਜਿਹੜੇ ਹਾਲਾਤ ਬਹੁਤ ਮਾੜੇ ਸੀ। ਹੁਣ ਉਹਨਾਂ ਛੇਆਂ ਸਾਲਾਂ ਦੇ ਵਿੱਚ ਇਹਦੇ ਕੋਲ ਅੱਜ ਕੱਲ ਇੰਨੇ ਹਥਿਆਰ, ਪਿੰਡ ਦੇ ਜਿਹੜੇ ਮੁੰਡੇ ਜਿਹੜੇ ਕੁਛ ਨਹੀਂ ਕੰਮ ਕਰ ਕਰ ਸਕਦੇ ਉਹਨਾਂ ਨੂੰ ਇੰਨੇ ਹਥਿਆਰ ਲੈ ਕੇ ਦਿੱਤੇ ਨੇ। ਇਹਦੇ ਕੋਲ ਆਪ ਕੋ ਤਿੰਨ ਕੋਠੀਆਂ, ਗੱਡੀਆਂ, ਜ਼ਮੀਨ ਇਹਨੇ ਲਈ, ਕਿਤੇ ਬਾਹਰ ਵੀ ਲਈ, ਉਹ ਪਤਾ ਨਹੀਂ ਕਿੱਥੇ ਆ। ਆਪ ਹੀ ਬੋਲ ਰਿਹਾ ਸੀ ਵੀਡੀਓ ਦੇ ਵਿੱਚ ਕਿ ਮਾੜੀ ਪਨਵਾ ਇਹਨੇ ਜ਼ਮੀਨ ਲਈ ਹੋਈ ਆ। ਉਹ ਜ਼ਮੀਨ, ਇਹ ਸਾਰਾ ਕੁਝ ਕਿਵੇਂ ਆ ਗਿਆ, ਕਿੱਥੋਂ ਆ ਗਿਆ? ਇਹ ਨਸ਼ਾ ਵੇਚ ਕੇ ਹੀ ਆਇਆ। ਅਸੀਂ ਸਾਡੇ ਪਰਿਵਾਰ ਜਿਹੜੇ,
ਯਾਦਵਿੰਦਰ ਜੀ, ਯਾਦਵਿੰਦਰ ਜੀ, ਤੁਸੀਂ ਇਲਜ਼ਾਮ ਲਾ ਰਹੇ ਹੋ। ਅਗਰ ਕੋਈ ਬੰਦਾ ਨਸ਼ਾ ਵੇਚਦਾ ਹੈ, ਉਹਦੇ ਵਾਸਤੇ ਕਾਨੂੰਨੀ ਰਾਏ ਹੈ। ਤੁਸੀਂ ਪੁਲਿਸ ਨੂੰ ਦੱਸ ਸਕਦੇ ਸੀ, ਪੁਲਿਸ ਦੇ ਕੋਲ ਕੰਪਲੇਂਟ ਕਰਦੇ, ਉੱਚ ਅਫਸਰਾਂ ਦੇ ਕੋਲ ਜਾਂਦੇ। ਕਾਨੂੰਨ ਨੂੰ ਹੱਥ 'ਚ ਲੈਣ ਦੀ ਕੀ ਲੋੜ ਸੀ? ਨਸ਼ਾ ਰੋਕਣ ਵਾਸਤੇ ਇਸ ਤਰ੍ਹਾਂ ਦੇ ਨਾਲ ਸ਼ਰੇਆਮ ਗੋਲੀਬਾਰੀ ਕਰ ਦੇਣੀ, ਇਹ ਕਿੱਧਰ ਦੀ ਅਕਲ ਵਾਲੀ ਗੱਲ ਹੈ?
ਪੁਲਿਸ ਪੁਲਿਸ ਕੋਲ ਬਹੁਤ ਵਾਰ ਗਏ ਆਪਾਂ, ਪੁਲਿਸ ਨਾਲ ਬਹੁਤ ਵਾਰ ਸਾਡੀਆਂ ਕੰਪਲੇਂਟਾਂ ਪੁਲਿਸ ਦੇ ਕੋਲ ਗਈਆਂ, ਪਰ ਪੁਲਿਸ ਕੋਈ ਕਾਰਵਾਈ ਨਹੀਂ ਇੱਥੇ ਕਰਦੀ। ਬਕਾਇਦਾ ਇਹ ਬਕਾਇਦਾ
ਕਿਉਂ ਨਹੀਂ ਕਰਦੀ? ਕਿਉਂ ਨਹੀਂ ਕਰਦੀ? ਸਵਾਲ ਇਹ ਹੈ ਵੀ ਤੁਸੀਂ ਕੰਪਲੇਂਟਾਂ ਦਿੱਤੀਆਂ, ਕਾਰਵਾਈ ਕਿਉਂ ਨਹੀਂ ਹੋਈ? ਵਜ੍ਹਾ ਕੀ ਮੰਨਦੇ ਹੋ?
ਇਹਦਾ ਇਹਦੇ ਸਰਕਾਰੀ ਸ਼ਹਿ ਹੋਣ ਦੇ ਕਾਰਨ, ਇਹਦੀ ਜ਼ਿਆਦੀ ਵਾਕਫੀ ਹੋਣ ਦੇ ਕਾਰਨ, ਇਸੇ ਹੀ ਪੁਲਿਸ ਅਧਿਕਾਰੀਆਂ ਦੇ ਨਾਲ ਕੋਈ ਇਹ ਪੈਸੇ ਦਿੰਦਾ ਉਹਨਾਂ ਨੂੰ ਜਾਂ ਕੀ ਕਰਦਾ ਆ, ਕਿਉਂ ਕਰਦਾ ਆ, ਕਿਉਂਕਿ ਜਿਹੜਾ ਇੱਕ ਸਮਗਲਰ ਬੰਦਾ ਹੁੰਦਾ ਉਹਦੀ ਹਰ ਇੱਕ ਉੱਚ ਅਧਿਕਾਰੀ ਦਾ ਉੱਚ ਉੱਚ ਅਧਿਕਾਰੀ ਤੱਕ ਪਹੁੰਚ ਹੁੰਦੀ ਆ। ਜਿਹੜਾ ਇੱਕ ਸਮਗਲਰ ਬੰਦਾ ਹੁੰਦਾ ਉਹ ਇਹਨਾਂ ਦੀ ਹੈਗੀ ਏ।
ਜੀ ਤੁਸੀਂ ਤੁਸੀਂ ਇਲਜ਼ਾਮ ਬੜੇ ਸੰਗੀਨ ਲਗਾ ਰਹੇ ਹੋ ਯਾਦਵਿੰਦਰ ਜੀ, ਮੈਂ ਤੁਹਾਡੇ ਕੋਲ ਸਬੂਤ ਮੰਗ ਰਿਹਾ, ਸਬੂਤ ਤਾਂ ਦਿਓ ਕੋਈ। ਇਲਜ਼ਾਮ ਤੇ ਇਦਾਂ ਕੋਈ ਵੀ ਕਿਸੇ ਨੂੰ ਕੁਝ ਵੀ ਕਹਿ ਦੇਗਾ।
ਸਾਡੇ
ਤੁਸੀਂ ਕਿਸੇ ਮੰਤਰੀ ਦੇ ਖਿਲਾਫ ਵੀ ਲਾ ਸਕਦੇ ਹੋ, ਕਿਸੇ ਐਮਐਲਏ ਦੇ ਖਿਲਾਫ ਵੀ ਲਗਾ ਸਕਦੇ ਹੋ, ਕਿਸੇ ਹੋਰ ਸ਼ਹਿਰੀ ਦੇ ਖਿਲਾਫ ਵੀ ਲਗਾ ਸਕਦੇ ਹੋ। ਇਲਜ਼ਾਮਾਂ ਦੇ ਨਾਲ ਤੇ ਨਾ ਨਾ ਅਸੀਂ ਕਿਸੇ ਨੂੰ ਦੋਸ਼ੀ ਸਾਬਤ ਕਰ ਸਕਦੇ।
ਸਬੂਤ ਇਹ ਨੇ ਕਿ ਸਾਡੇ ਕੋਲ ਕੰਪਲੇਂਟਾਂ ਹੈਗੀਆਂ ਨੇ ਜਿਹੜੀਆਂ ਨਸ਼ੇ ਦੇ ਖਿਲਾਫ। ਮੈਂ ਤੁਹਾਨੂੰ ਐਫ ਆਈ ਆਰ ਉਹ ਪਾ ਵੀ ਸਕਦਾ ਵਾਂ ਕਿ ਜਿਹੜੀਆਂ ਸਾਡੇ ਪਿੰਡ ਦਾ ਇੱਕ ਜਗਰੂਪ ਸਿੰਘ ਨਾਂ ਦਾ ਇੱਕ ਨਿਹੰਗ ਸਿੰਘ ਸੀ, ਉਸਨੇ ਨਸ਼ੇ ਦੇ ਖਿਲਾਫ ਕੁਝ ਬੰਦਿਆਂ ਨੂੰ ਫੜਿਆ ਸੀ ਜਿਹੜੇ ਵੇਚਦੇ ਸੀ ਪਿੰਡ ਦੇ ਹੀ, ਸਾਡੇ ਪਿੰਡ ਦੇ ਮਜਬੀ ਸਿੰਘਾਂ ਦੇ ਬੱਚੇ ਸੀ ਉਹ ਵੇਚਦੇ, ਉਹਨਾਂ ਨੂੰ ਉਹਨੇ ਫੜਿਆ ਸੀ। ਉਹਨਾਂ ਦੇ ਖਿਲਾਫ ਉਹਨੇ ਕੰਪਲੇਂਟ ਕੀਤੀ ਹੋਈ ਸੀ, ਪਰ ਕੰਪਲੇਂਟ ਕਰਨ ਦੇ ਬਾਵਜੂਦ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਜੋ ਕਿ ਸਾਡੇ ਕੋਲ ਪ੍ਰੂਫ ਹੈਗੇ ਨੇ। ਤੁਹਾਨੂੰ ਮੈਂ ਐਫ ਆਈ ਆਰ ਨੰਬਰ ਦੇ ਦਾਂਗਾ ਉਹਨਾਂ ਦਾ।
ਹੂੰ
ਬਕਾਇਦਾ ਉਹਨਾਂ ਦੇ ਉਲਟੇ ਪਰਚੇ ਕਰਵਾ ਦਿੱਤੇ ਗਏ, ਇੱਕ ਐਸ ਸੀ ਐਕਟ ਦੇ ਅਧੀਨ ਜਿਹੜੇ ਪਰਚੇ ਹੁੰਦੇ ਨੇ ਉਹਨਾਂ ਦੇ ਉੱਤੇ ਹੀ ਕਰਵਾ ਦਿੱਤੇ ਗਏ ਨੇ ਕਿ ਜਿਹੜੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ, ਨਸ਼ੇ ਵਾਲਿਆਂ ਨੂੰ ਹੋਣੀ ਚਾਹੀਦੀ, ਉਹ ਨਹੀਂ ਹੋਈ। ਬਕਾਇਦਾ ਕਿ ਉਹਨਾਂ ਦੇ ਪਰਚੇ ਬਕਾਇਦਾ ਹੋ ਗਏ ਨੇ ਐਸ ਐਸ ਸੀ ਐਕਟ ਦੇ।
ਯਾਦਵਿੰਦਰ ਜੀ, ਜੇਕਰ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਇੰਨਾ ਸ਼ਰੇਆਮ ਵਿਕਦਾ, ਖੁੱਲ੍ਹਾ ਵਿਕਦਾ, ਤੁਹਾਡੇ ਇਲਜ਼ਾਮਾਂ ਦੇ ਮੁਤਾਬਕ ਕਿੰਨੀਆਂ ਮੌਤਾਂ ਹੋਈਆਂ ਹੁਣ ਤੱਕ ਨਸ਼ੇ ਨਾਲ?
ਹਾਂਜੀ ਹਾਂਜੀ
ਫਿਰ
ਉਹ ਹੁਣ ਤੱਕ ਪੰਜ ਤੋਂ ਛੇ ਮੌਤਾਂ ਹੋ ਗਈਆਂ ਨੇ, ਇਕੱਲੀਆਂ ਸਾਡੇ ਪਿੰਡ 'ਚ ਨਹੀਂ ਹੋਈਆਂ, ਲਾਗੇ ਲਾਗੇ ਪਿੰਡਾਂ 'ਚ ਵੀ ਹੋਈਆਂ ਨੇ।
ਮੈਂ ਤੁਹਾਡੇ ਪਿੰਡ ਦੀ ਗੱਲ ਕਰ ਰਿਹਾ, ਜਿਸ ਪਿੰਡ ਦੇ ਵਿੱਚ ਨਸ਼ਾ ਇੰਨੇ ਧੜੱਲੇ ਨਾਲ ਵਿਕ ਰਿਹਾ ਹੋਵੇ, ਅੱਧਾ ਪਿੰਡ ਤਾਂ ਨਸ਼ੇੜੀ ਹੋਣਾ ਚਾਹੀਦਾ।
ਅੱਜ ਜਦੋਂ ਦਾ ਆਏ।
ਫਿਰ ਅਗਲੇ ਕਹਿ ਰਹੇ ਨੇ, ਇਹਦੇ ਵਿੱਚ ਅੰਗਰੇਜ਼ ਸਿੰਘ ਚੈਲੰਜ ਕਰ ਰਿਹਾ, ਕਹਿੰਦਾ ਮੇਰੇ ਪਿੰਡ ਦਾ ਡੋਪ ਟੈਸਟ ਕਰਾ ਲਓ, ਮੇਰਾ ਡੋਪ ਟੈਸਟ ਕਰਾ ਲਓ, ਤੁਹਾਨੂੰ ਨਸ਼ੇੜੀ ਨਹੀਂ ਕੋਈ ਮਿਲੇਗਾ।
ਹਾਂਜੀ ਬਿਲਕੁਲ,
ਤੁਸੀਂ ਕਹਿੰਦੇ ਹੋ ਨਸ਼ੇੜੀ, ਉਹ ਤਾਂ ਨਸ਼ੇ ਦੇ ਖਿਲਾਫ ਆਪ ਐਲਾਨੇ ਜੰਗ ਕਰਦੇ ਨੇ।
ਮੈਂ ਇਹੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਡੋਪ ਟੈਸਟ ਹੋਣੇ ਚਾਹੀਦੇ ਨੇ, ਕਰਾਉਣੇ ਚਾਹੀਦੇ ਨੇ। ਇਕੱਲਾ ਕਹਿਣ ਨਾਲ ਨਹੀਂ ਕਿ ਮੇਰਾ ਕਰਵਾ ਲਓ, ਵਾਕਈ ਉਹਨਾਂ ਦੇ ਹੋਣੇ ਚਾਹੀਦੇ ਨੇ। ਜਿਹੜੇ ਲੜਾਈਆਂ ਕਰ ਜਿਹੜੇ ਲੜਨ ਗਏ ਸੀ ਉਹਨਾਂ ਦੇ ਵੀ ਹੋਣੇ ਚਾਹੀਦੇ ਨੇ, ਜਿਹੜੇ ਪਿੰਡ ਦੇ ਵਿੱਚ ਵੀ ਕੁਝ ਲੋਕ ਉਹਨਾਂ ਦੇ ਵੀ ਡੋਪ ਟੈਸਟ ਹੋਣੇ ਚਾਹੀਦੇ ਨੇ, ਬਿਲਕੁਲ ਹੋਣੇ ਚਾਹੀਦੇ ਨੇ।
ਹੂੰ ਜੀ।
ਇਹੀ ਗੱਲ ਆ ਕਿ ਉਹ ਕਹਿ ਰਿਹਾ ਤੇ ਇਹ ਕਰਵਾਉਣੇ ਚਾਹੀਦੇ, ਡੋਪ ਟੈਸਟ ਸਰਕਾਰ ਕਰਾਵੇ। ਹਾਂਜੀ,
ਅੱਛਾ ਯਾਦਵਿੰਦਰ ਜੀ, ਤਰਸੇਮ ਸਿੰਘ ਤੁਹਾਡੇ ਕੀ ਲੱਗਦੇ ਨੇ?
ਮੇਰੇ ਤਾਇਆ ਜੀ ਲੱਗਦੇ ਨੇ, ਨਜ਼ਦੀਕੀ ਨੇ, ਬਹੁਤ ਨਜ਼ਦੀਕੀ ਨੇ।
ਤਰਸੇਮ ਸਿੰਘ ਸੈਕਟਰੀ, ਇਹ ਤੁਹਾਡੇ ਤਾਇਆ ਜੀ ਲੱਗ ਰਹੇ ਨੇ, ਇਸ ਕਰਕੇ ਉਹਨਾਂ ਦੀ ਵਕਾਲਤ ਕਰ ਰਹੇ ਹੋ, ਇਸ ਕਰਕੇ ਉਹਨਾਂ ਦਾ ਪੱਖ ਪੂਰ ਰਹੇ ਹੋ। ਯਾਦਵਿੰਦਰ ਸਿੰਘ ਅਮਰਪਾਲ ਸਿੰਘ ਦੇ ਨਾਲ ਵੀ ਪੇਚਾ ਪਾ ਲੈਂਦਾ, ਔਰ ਇਧਰ ਹੁਣ ਪੁਲਿਸ ਤੇ ਵੀ ਉਂਗਲੀ ਚੱਕ ਰਹੇ ਹੋ, ਅੰਗਰੇਜ਼ ਸਿੰਘ ਨੂੰ ਵੀ ਤੁਸੀਂ ਕਟਹਿਰੇ 'ਚ ਖੜਾ ਕਰ ਰਹੇ ਹੋ, ਵਜ੍ਹਾ ਕੀ ਹੈ?
ਮੇਰੇ ਵਜ੍ਹਾ ਇਹ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਬਲਰਾਜ ਸਿੰਘ ਜੀ ਦੀ ਡੈਥ ਹੋ ਗਈ ਹੈ। ਇਹਦੇ ਫਾਦਰ ਤੇ ਇਹਨਾਂ ਨੇ ਬਹੁਤ ਤੇਜ਼ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕੀਤਾ ਸੀ। ਉਸ ਦੇ ਬਾਵਜੂਦ ਵੀ ਅੰਗਰੇਜ਼ ਸਿੰਘ ਤੇ ਕੋਈ ਕਾਰਵਾਈ ਨਹੀਂ ਹੋਈ ਦੋ ਹਜ਼ਾਰ ਅਠਾਰਾਂ ਤੋਂ।
ਫਿਰ ਜਿਹੜਾ ਜਿਹੜਾ ਬੰਦਾ ਇਹ ਸਾਡੇ ਮੇਰੇ ਫਾਦਰ ਨੂੰ ਕਹਿੰਦਾ ਸੀ ਕਿ ਇਹਨਾਂ ਦੇ ਘਰੇ ਨਹੀਂ ਜਾਣਾ ਤੁਸੀਂ, ਇਹਨਾਂ ਦੇ ਨਾਲ ਨਹੀਂ ਤੁਰਨਾ, ਇੰਜ ਨਹੀਂ ਕਰਨਾ, ਇੰਜ ਨਹੀਂ ਕਰਨਾ। ਮੇਰੇ ਫਾਦਰ ਨੇ ਇਹਨਾਂ ਦਾ ਪੂਰਾ ਸਾਥ ਦਿੱਤਾ ਕਿ ਨਹੀਂ, ਜਿਹੜੀ ਚੀਜ਼ ਗਲਤ ਆ, ਇਹ ਨਸ਼ਾ ਵੇਚਦਾ ਆ, ਇਹਦਾ ਨਸ਼ਾ ਬੰਦ ਕਰਨਾ ਆ। ਫਿਰ ਇਹਨਾਂ ਨੇ ਵੀ ਬਾਰਾਂ ਬਾਰਾਂ ਦੋ ਵੀਹ ਸੌ ਚੌਵੀ ਨੂੰ ਮੇਰੇ ਫਾਦਰ ਤੇ ਬਹੁਤ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ, ਜਿੱਥੋਂ ਕਿ ਉਹਨਾਂ ਨੂੰ ਇੱਕਦਮ ਮਾਰ ਕੇ ਸੁੱਟ ਗਏ ਸੀ, ਜਿਹਦੇ ਵਿੱਚ ਅੰਗਰੇਜ਼ ਸਿੰਘ ਦਾ ਲੜਕਾ ਗੁਰਵਿੰਦਰ ਸਿੰਘ, ਕੁਛ ਇਹਦਾ ਬ੍ਰਦਰ ਜਿਹਦੀ ਡੈਥ ਹੋ ਗਈ ਹੈ, ਕੁਛ ਪਿੰਡ ਦੇ ਚਾਰ ਜਣੇ ਹੋਰ ਸੀ, ਛੇ ਜਣੇ ਟੋਟਲ ਸੀਗੇ। ਤੇ ਉਹਨਾਂ ਨੇ ਇਹਨਾਂ ਤੇ ਬਹੁਤ ਜ਼ਿਆਦੀਆਂ ਸੱਟਾਂ ਲਾਤੀਆਂ। ਚਲੋ ਜਿਵੇਂ ਵੀ ਬਾਅਦ ਵਿੱਚ ਉਹ ਠੀਕ ਹੋ ਗਏ, ਤੇ ਹੁਣ ਇਹਨਾਂ ਨੂੰ ਇਹ ਸੀ ਕਿ ਉਹਦਾ ਵੀ ਉਹਨਾਂ ਦਾ ਵੀ ਪਰਚਾ ਇਹਨਾਂ ਦਰਜ ਨਹੀਂ ਹੋਣ ਦਿੱਤਾ। ਫਿਰ ਅਸੀਂ ਐਫ ਆਈ ਆਰ ਲਈ, ਐਫ ਆਰ ਆਈ ਦਰਜ ਹੋਈ। ਐਫ ਆਈ ਦਰਜ ਹੋਣ ਤੋਂ ਬਾਅਦ ਇਹਨਾਂ ਨੇ ਅਜੇ ਤੱਕ ਸਾਡਾ ਚਲਾਨ ਨਹੀਂ ਪੇਸ਼ ਕੀਤਾ। ਜੇ ਪੁਲਿਸ ਵਾਲੇ ਚਲਾਨ ਪੇਸ਼ ਕਰ ਦਿੰਦੇ, ਇਹਨਾਂ ਤਿੰਨ ਸੌ ਸੱਤ ਦਾ ਪਰਚਾ ਦਰਜ ਆ, ਜਿਹਦੇ ਵਿੱਚ ਤਿੰਨ ਜਾਣੇ ਵਿੱਚ ਜਿਹਦੇ ਵਿੱਚ ਇਨਵੋਲਵ ਨੇ, ਤਿੰਨ ਜਾਣੇ ਇਹਨੇ ਜ਼ੋਰ ਪਾ ਕੇ ਪੁਲਿਸ ਤੋਂ ਕਢਵਾ ਲਏ ਸੀਗੇ, ਆਪਣਾ ਮੁੰਡਾ, ਦੋ ਜਾਣੇ ਹੋਰ, ਤਿੰਨ ਜਾਣੇ ਅਜੇ ਵੀ ਤਿੰਨ ਸੌ ਸੱਤ ਦੇ ਵਿੱਚ ਅਧੀਨ ਦਰਜ ਨੇ।
ਇਹੀ ਇਹੀ ਰੰਜਿਸ਼ ਹੈ ਨਾ, ਅਸਲੀ ਵਜ੍ਹਾ ਇਹੀ ਹੈ, ਇਹੀ ਰੰਜਿਸ਼ ਹੈ ਜਿਹਦੇ ਕਰਕੇ ਤੁਸੀਂ ਇਸ ਵੇਲੇ ਅੰਗਰੇਜ਼ ਸਿੰਘ ਹੁਣਾਂ ਤੇ ਸੰਗੀਨ ਆਰੋਪ ਲਗਾ ਰਹੇ ਹੋ।
ਨਹੀਂ ਨਹੀਂ, ਇਹ ਕੋਈ ਰੰਜਿਸ਼ ਨਹੀਂ ਇਹਨਾਂ ਦੇ ਨਾਲ।
ਹਾਂ,
ਆਰੋਪ ਤਾਂ ਲਗਾ ਰਹੇ ਹਾਂ ਕਿ ਜੇ ਇਹਨੂੰ ਅੱਜ ਨੱਥ ਨਾ ਪਾਈ ਗਈ ਤੇ ਇਹ ਕੱਲ ਨੂੰ ਹੋਰ ਵੀ ਕੋਈ ਕਤਲੇਆਮ ਹੋ ਸਕਦੇ ਨੇ ਜਾਂ ਹੋਰ ਵੀ ਕੋਈ ਇਸ ਤੋਂ ਵੱਡੀ ਘਟਨਾ ਹੋ ਸਕਦੀ ਆ।
ਹੂੰ
ਇਸ ਕਰਕੇ ਇਹਨੂੰ ਅੱਜ ਤੋਂ ਹੀ ਠੱਲ ਪਾਉਣੀ ਚਾਹੀਦੀ ਆ, ਇਹਦੇ ਤੇ ਕਾਨੂੰਨੀ ਕਾਰਵਾਈ ਹੁਣ ਤੋਂ ਹੀ ਹੋਣੀ ਚਾਹੀਦੀ ਆ। ਹੋਣੀ ਤਾਂ ਪਹਿਲਾਂ ਵੀ ਚਾਹੀਦੀ ਸੀ, ਪਹਿਲਾਂ ਹੁੰਦੀ ਤਾਂ ਅੱਜ ਇਹ ਕੰਮ ਨਾ ਹੁੰਦੇ। ਹਾਂਜੀ
ਅੰਗਰੇਜ਼ ਸਿੰਘ ਹੁਣਾਂ ਦਾ ਇਹ ਕਹਿਣਾ ਹੈਗਾ ਕਿ ਇਹ ਮਾਮਲਾ ਸਾਰਾ ਸਿਆਸਤ ਨਾਲ ਜੁੜਿਆ, ਸਿਆਸਤ ਕਰਕੇ ਕਤਲ ਹੋ ਗਏ ਨੇ। ਵਜ੍ਹਾ ਇਹ ਹੈਗੀ ਹੈ ਕਿ ਹੁਣ ਤਰਸੇਮ ਸਿੰਘ ਸੈਕਟਰੀ ਜਿਹੜੇ ਤੁਹਾਡੇ ਤਾਇਆ ਜੀ ਲੱਗਦੇ ਨੇ, ਔਰ ਉਹਨਾਂ ਦੇ ਕੋਲ ਧਨ ਦੌਲਤ ਦਾ ਭੰਡਾਰ ਹੈ, ਖੁੱਲੀ ਪੈਲੀ ਹੈ, ਸੌ ਡੇਢ ਸੌ ਏਕੜ ਹੈਗੀ ਹੈ,
ਹਾਂਜੀ, ਉਹ ਸਾਰੇ ਪਰਿਵਾਰ ਆ ਉਹਦੇ, ਉਹਨਾਂ ਦੇ ਬਜ਼ੁਰਗ ਜਿਹੜੇ ਚਾਰ ਭਰਾ ਸੀ, ਸਾਰੇ ਟੋਟਲ ਦੋ ਸੌ ਕਿੱਲਾ ਜ਼ਮੀਨ ਹੈ ਉਹਨਾਂ ਦੀ। ਠੀਕ ਹੈ, ਹਾਂ ਦੋ ਸੌ
ਬਿਲਕੁਲ ਦੋ ਸੌ ਕਿੱਲਾ ਜ਼ਮੀਨ ਵੀ ਹੈਗੀ ਆ, ਔਰ ਬੱਚੇ ਵੀ ਵਿਦੇਸ਼ਾਂ 'ਚ ਸੈੱਟ ਨੇ,
ਬਿਲਕੁਲ ਜੀ, ਸਾਰੇ ਸੈੱਟ ਨੇ, ਆਪੋ ਆਪਣੀ ਕਮਾਈ ਕਰਦੇ ਨੇ,
ਮਤਲਬ ਪੈਸੇ ਪੈਸੇ ਪੱਖੋਂ ਕੋਈ ਕਮੀ ਨਹੀਂ।
ਪੈਸੇ ਪੱਖੋਂ ਕੋਈ ਕਮੀ ਨਹੀਂ ਗੀ।
ਪਰ ਇੰਨਾ ਪੈਸਾ ਹੋਣ ਦੇ ਬਾਵਜੂਦ, ਇੰਨੀ ਜ਼ਮੀਨ ਜਾਇਦਾਦ ਹੋਣ ਦੇ ਬਾਵਜੂਦ ਵੀ ਸਿਆਸਤ ਦੇ ਵਿੱਚ ਉਹ ਹੱਥ ਅਜਮਾਉਂਦੇ ਨੇ। ਸਿਆਸਤ ਦੀ ਲਕੀਰ ਉਹਨਾਂ ਦੀ ਕੋਈ ਕਮਜ਼ੋਰ ਹੈ, ਰੇਖਾ ਜਿਹੜੀ ਹੱਥਾਂ ਦੀ ਹੁੰਦੀ ਹੈ ਕੇਵਲੇ ਸਿਆਸੀ, ਉਹ ਕਮਜ਼ੋਰ ਹੈ। ਇਸ ਕਰਕੇ ਸਿਆਸਤ ਦੇ ਵਿੱਚ ਉਹ ਓਡਾ ਨਾ ਬਣ ਕੇ, ਓਡਾ ਨਾ ਬਣ ਕੇ ਬਾਹਰ ਨਹੀਂ ਉੱਭਰੇ। ਔਰ ਇੱਕ ਬੰਦੇ ਜਿਹਦੇ ਕੋਲ ਪੈਲੀ ਵੀ ਥੋੜ੍ਹੀ ਜਿਹੀ ਹੈ, ਪੈਸੇ ਵੀ ਥੋੜ੍ਹੇ ਜਿਹੇ, ਔਰ ਉਹ ਬੰਦਾ ਅੰਗਰੇਜ਼ ਸਿੰਘ ਇੱਕਦਮ ਹਾਈਲਾਈਟ ਹੋ ਰਿਹਾ ਸਿਆਸਤ ਦੇ ਵਿੱਚ, ਬੱਲੇ ਬੱਲੇ ਆ, ਵੱਡੇ ਵੱਡੇ ਲੀਡਰ ਉਹਦੇ ਕੋਲ ਆਉਂਦੇ ਨੇ। ਕਹਿੰਦੇ ਨੇ ਇਸੇ ਰੰਜਿਸ਼ ਨੇ ਇਹ ਸਾਰਾ ਕੁਝ ਕਰਵਾ ਦਿੱਤਾ, ਕਿਉਂਕਿ ਐਰਕੀ ਜਿਹੜੀਆਂ ਇਲੈਕਸ਼ਨਾਂ ਹੋਈਆਂ ਨੇ ਉਹਦੇ ਵਿੱਚ ਜਿਹੜੀ ਤਾਂ ਧਿਰ ਅੰਗਰੇਜ਼ ਸਿੰਘ ਵਾਲੀ ਸੀ ਉਹਦੇ ਨੇ ਤੇ ਡੱਬਾ ਭਰ ਕੇ ਨਿਕਲ ਗਿਆ ਵੋਟਾਂ ਦਾ, ਤੇ ਜਿਹੜੀ ਧਿਰ ਤਰਸੇਮ ਸਿੰਘ ਵਾਲੀ ਸੀ ਉਹ ਡੱਬਾ ਬੜਾ ਖਾਲੀ ਨਿਕਲਿਆ। ਕਹਿੰਦੇ ਇਹੀ ਰੰਜਿਸ਼ ਨੇ ਇਹ ਕਤਲੋ ਗਾਰਤ ਤੇ ਕਰਵਾ ਦਿੱਤੀ, ਇਹ ਗੋਲੀਬਾਰੀ ਚਲਵਾ ਦਿੱਤੀ। ਤੁਹਾਡਾ ਕੀ ਕਹਿਣਾ?
ਨਹੀਂ ਜੀ, ਇਹ ਇਲੈਕਸ਼ਨ ਤਾਂ ਹੁਣ ਹੋਈ ਆ ਜੀ, ਆ ਮਹੀਨਾ ਪਹਿਲਾਂ ਹੋਈ ਆ, ਦੋ ਮਹੀਨੇ ਹੋ ਗਏ ਆ। ਇਸ ਤੋਂ ਪਹਿਲਾਂ ਜਿਹੜੀਆਂ ਇੰਨੀਆਂ ਘਟਨਾ ਆਈਆਂ, ਉਹ 'ਚ ਕਿਹੜੀ ਇਲੈਕਸ਼ਨ ਸੀਗੀ?
ਜੀ
ਜਿਹੜੇ ਉਸ ਤੋਂ ਪਹਿਲਾਂ ਸਾਡੇ ਪਿੰਡ ਦਾ ਇੱਕ ਹਰਦੀਪ ਸਿੰਘ ਗਿੱਲ, ਗਿੱਲਾ ਗਿੱਲ ਪਰਿਵਾਰ ਚੋਂ ਨੇ, ਉਹਨਾਂ ਨੂੰ ਇੰਨਾ ਜ਼ਿਆਦਾ ਵੱਢ ਕੇ ਸੱਟ ਸੱਟ ਲਾ ਦਿੱਤੀ ਸੀ ਇਹ ਬੰਦੇ ਨੇ, ਉਦੋਂ ਕਿਹੜੀ ਕਿ ਇਲੈਕਸ਼ਨ ਦੀ ਰੰਜਿਸ਼ ਸੀ?
ਜੀ
ਇਹ ਸਿਰਫ ਇੱਕ ਝੂਠ ਬੋਲਦਾ ਪਿਆ। ਉਹਨਾਂ ਕੋਲ ਵੀ ਲੀਡਰ ਆਉਂਦੇ ਨੇ, ਉਹਨਾਂ ਦੇ ਘਰ ਵੀ ਲੀਡਰ ਬਹਿੰਦੇ ਨੇ, ਲੀਡਰ ਵਾਲੀ ਕੋਈ ਗੱਲ ਨਹੀਂ, ਕੋਈ ਰੁਤਬੇ ਵਾਲੀ ਰੁਤਬਾ ਉਹਨਾਂ ਦਾ ਉੱਦਾਂ ਬੜਾ ਵਧੀਆ ਆ, ਬਹੁਤ ਇੱਜ਼ਤ ਆ ਉਹਨਾਂ ਦੀ ਇਲਾਕੇ ਦੇ ਵਿੱਚ।
ਠੀਕ ਹੈ। ਐਸਐਸਪੀ ਬਟਾਲਾ ਉਹਨਾਂ ਨੇ ਕਿਹਾ ਸੀਗਾ ਕਿ ਇਹ ਲੜਾਈ ਜਿਹੜੀ ਹੈ ਪਾਣੀ ਵਾਲੀ ਖਾਲ ਹੈ ਨਾ ਜਿਹੜੀ, ਉਹਦੇ ਤੋਂ ਹੋਈ ਹੈ, ਝਗੜਾ ਪਾਣੀ ਵਾਲੀ ਖਾਲ ਦਾ ਸੀ।
ਹਾਂਜੀ।
ਇਹ 'ਚ ਕੀ ਸੱਚਾਈ ਹੈ? ਪੁਲਿਸ ਕੀ ਕਹਿ ਰਹੀ ਹੈ?
ਨਹੀਂ ਜੀ, ਕੋਈ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਵੀ ਸਾਫ਼ ਕਹਿ ਤਾ ਕਿ ਲੜਾਈ ਕਿਸੇ ਪਾਣੀ ਦੀ ਨਹੀਂ, ਕਿਸੇ ਕਿਸੇ ਖਾਲ ਦੀ ਲੜਾਈ ਨਹੀਂ ਗੀ। ਇਹ ਲੜਾਈ ਚਿੱਟੇ ਦੇ ਖਿਲਾਫ ਸੀ, ਨਸ਼ੇ ਦੇ ਖਿਲਾਫ ਸੀ, ਜੋ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੇਰੇ ਕੋਲ ਐਫ ਆਈ ਆਰ ਪਈਆਂ ਨੇ ਕਿ ਜਿਹੜੀ
ਐਸਐਸਪੀ ਐਸਐਸਪੀ ਇੱਕ ਜ਼ਿੰਮੇਦਾਰ ਅਹੁਦੇ ਤੇ ਬੈਠੇ ਹੋਏ ਮੀਡੀਆ ਨੂੰ ਉਹਨਾਂ ਨੇ ਇਹ ਕਿਹੜੇ ਤੱਥਾਂ ਦੇ ਆਧਾਰ ਤੇ ਕਹਿਤਾ ਵੀ ਇਹ ਝਗੜਾ, ਇਹ ਗੋਲੀਬਾਰੀ, ਇਹ ਕਤਲ ਖਾਲ ਕਰਕੇ ਹੋਇਆ?
ਦੇਖੋ ਦੇ ਦੇਖੋ ਜੀ, ਜੇ ਐਸਐਸਪੀ ਸਾਹਿਬ ਉੱਥੇ ਬੈਠੇ ਨੇ, ਐਸਐਸਪੀ ਸਾਹਿਬ ਨੂੰ ਉਹੀ ਪਤਾ ਲੱਗਣਾ ਜਿਹੜਾ ਉਹਨਾਂ ਨੂੰ ਥੱਲੇ ਐਸਐਚਓ ਏਐਸਆਈ ਨੇ ਦੱਸਣਾ। ਜਿਹੜਾ ਏਐਸਆਈ ਹਰਪਾਲ ਸਿੰਘ ਸੀ, ਉਹ ਉਹਨਾਂ ਦਾ ਬਹੁਤ ਵੱਡਾ ਵਫਾਦਾਰ ਸੀਗਾ, ਠੀਕ ਆ। ਏਐਸਆਈ ਹਰਪਾਲ ਸਿੰਘ ਨੇ ਅੰਗਰੇਜ਼ ਸਿੰਘ ਦੀ ਬਹੁਤ ਜ਼ਿਆਦਾ ਵਫਾਦਾਰੀ ਕੀਤੀ। ਪਹਿਲਾਂ ਐਸਐਚਓ ਮਨਤੇਜ ਸਿੰਘ ਸੀ ਉੱਥੇ, ਫਿਰ ਐਸਐਚਓ ਮੇਜਰ ਸਿੰਘ ਆਇਆ, ਜੋ ਕਿ ਇਹਨਾਂ ਨੇ ਆਪ ਹੀ ਲਵਾਏ ਹੋਏ ਆ, ਇਹਨਾਂ ਦੇ ਆਪਣੇ ਲੱਗੇ ਹੋਏ ਜਿਹੜੇ ਉਹ ਪੁਲਿਸ ਅਧਿਕਾਰੀ ਆ। ਜੋ ਉਹਨਾਂ ਨੇ ਦੱਸਣਾ ਉਹੀ ਐਸਐਸਪੀ ਸਾਹਿਬ ਨੇ ਕਹਿਣਾ। ਐਸਐਸਪੀ ਸਾਹਿਬ ਨੂੰ ਗਰਾਊਂਡ ਲੈਵਲ ਤੇ ਕੁਝ ਨਹੀਂ ਨਾ ਪਤਾ ਹੁੰਦਾ। ਹਾਂਜੀ
ਤੁਸੀਂ ਤਾਂ ਜਰਮਨ ਬੈਠੇ ਹੋ, ਲਾਈਟਾਂ ਵਾਲੇ ਚੌਂਕ ਦੇ ਵਿੱਚ ਜੋ ਕੁਝ ਵਾਪਰਦਾ ਇਹਦਾ ਤੁਹਾਨੂੰ ਪਹਿਲਾਂ ਪਤਾ ਸੀ?
ਹਾਂਜੀ ਹਾਂਜੀ। ਨਹੀਂ ਜੀ, ਸਾਨੂੰ ਕੁਝ ਨਹੀਂ ਪਤਾ ਜੀ, ਮੈਂ ਕੰਮ ਤੇ।
ਇਹਦਾ ਮਾਸਟਰਮਾਈਂਡ ਕੌਣ ਹੈ? ਇਹਦਾ ਮਾਸਟਰਮਾਈਂਡ ਕੌਣ ਹੈ? ਕਿਹਨੇ ਉੱਥੋਂ ਦਾ ਟਾਈਮ ਸੈੱਟ ਕੀਤਾ, ਟਾਈਮ ਪਾਇਆ, ਔਰ ਕੌਣ ਹੈ ਜਿਹਨੇ ਗੱਡੀਆਂ ਹੀ ਜਿਹੜੀਆਂ ਸੀ, ਕਾਫੀ ਬੰਦੇ ਵੀ ਮੰਗਵਾ ਲਏ, ਅਠਾਈ ਦੇ ਕਰੀਬ ਬੰਦੇ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਕਿ ਮੰਗਵਾਏ ਗਏ, ਗੱਡੀਆਂ ਵੀ ਵੱਖ-ਵੱਖ ਗੱਡੀਆਂ ਦੇ ਨਾਂ ਆ ਰਹੇ ਨੇ ਵਿੱਚ, ਉਹ ਬੁਲਾਈਆਂ ਗਈਆਂ, ਉਹਨਾਂ 'ਚ ਬੰਦੇ ਆ ਜਾਂਦੇ ਨੇ। ਦੂਜੀ ਧਿਰ ਜਿਹੜੀ ਹੈ, ਜਿਹੜੀ ਗੱਡੀ 'ਚ ਆਈ ਸੀ ਅਲਟੋ ਦੇ ਵਿੱਚ ਚਿੱਟੇ ਰੰਗ ਦੀ, ਉਹ ਤਾਂ ਗੋਲੀਆਂ ਦੇ ਨਾਲ ਛਲਨੀ ਕਰ ਦਿੱਤੀ। ਉਹਦੇ ਵਿੱਚ ਅੰਗਰੇਜ਼ ਸਿੰਘ ਹੋਣਾਂ ਦਾ ਦਾਅਵਾ ਕਿ ਅਸੀਂ ਤਾਂ ਸਿਰਫ ਪੰਜ ਬੰਦੇ ਸੀ, ਇੱਕ ਬੰਦਾ ਦੌੜ ਗਿਆ ਤੇ ਚਾਰ ਬੰਦੇ ਰਹਿ ਗਏ, ਦੋ ਮਾਰ ਦਿੱਤੇ ਨੇ ਤੇ ਤੀਜਾ ਮੈਨੂੰ ਵੀ ਨੌ ਗੋਲੀਆਂ ਵੱਜੀਆਂ ਨੇ, ਆਪਣੀ ਵੱਲੋਂ ਮਰਿਆ ਸਮਝ ਕੇ ਮੈਨੂੰ ਛੱਡ ਗਏ ਨੇ, ਤੇ ਇੱਕ ਨਾਲ ਬੰਦਾ ਜਿਹੜਾ ਹੋਰ ਜ਼ਖਮੀ ਹੈ।
ਵੇਖੋ ਜੀ, ਨੌ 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 ਗੋਲੀਆਂ ਉਹ ਕਹਿ ਰਹੇ ਨੇ, ਨੌ ਗੋਲੀਆਂ ਵੱਜੀਆਂ ਤੇ ਬੰਦਾ ਇਦਾਂ ਇੰਟਰਵਿਊ ਦਿੰਦਾ ਹੈ, ਮੈਂ ਤਾਂ ਪਹਿਲੀ ਵਾਰੀ ਦੇਖਿਆ ਆ, ਇਹ ਤੇ ਤੁਸੀਂ ਵੀ ਸਿਆਣੇ ਹੋ। ਬਾਕੀ ਗੱਲ ਤੁਸੀਂ ਮਾਸਟਰਮਾਈਂਡ ਮਾਸਟਰਮਾਈਂਡ ਪੁੱਛਿਆ, ਮਾਸਟਰਮਾਈਂਡ ਸਾਨੂੰ ਕੁਝ ਨਹੀਂ ਪਤਾ।
ਅਸੀਂ ਨਹੀਂ ਕਹਿ ਰਹੇ, ਉਹਨਾਂ ਦੀ ਰਿਪੋਰਟ ਕਹਿ ਰਹੀ
ਸਾਨੂੰ ਵੀ ਇੱਥੇ ਫੋਨ ਹੀ ਆਇਆ ਕਿ ਆਹ ਚੀਜ਼ ਹੋ ਗਈ, ਜਦੋਂ ਬਾਅਦ ਚ ਬਹੁਤ ਜ਼ਿਆਦਾ ਦੁੱਖ ਲੱਗਾ, ਭਾਵੇਂ ਉਹ ਚਾਰ ਜਾਨਾਂ ਜਿਹੜੀਆਂ ਗਈਆਂ ਉਹਨਾਂ ਦਾ ਦੁੱਖ ਲੱਗਾ। ਇਹਦਾ ਮਾਸਟਰਮਾਈਂਡ ਦਾ ਸਮਝਣ ਲੱਗੀ, ਕਿਉਂਕਿ ਅੰਗਰੇਜ਼ ਸਿੰਘ ਇੱਕ ਤਾਂ ਇੰਟਰਵਿਊ 'ਚ ਕਹਿ ਰਿਹਾ ਕਿ ਮੈਨੂੰ ਇਹ ਚੀਜ਼ ਦਾ ਦੁਪਹਿਰ ਤੋਂ ਹੀ ਪਤਾ ਲੱਗ ਗਿਆ ਸੀ, ਸ਼ਾਇਦ ਤੁਸੀਂ ਸੁਣੀ ਹੋਏ ਉਹਦੀ।
ਜੀ।
ਇਹ ਉਹ ਕਹਿ ਰਿਹਾ ਕਿ ਦੁਪਹਿਰ ਨੂੰ ਮੇਜਰ ਸਿੰਘ ਐਸਐਚਓ ਮੇਜਰ ਸਿੰਘ ਮੇਰੇ ਘਰ ਆਇਆ, ਮੈਂ ਉਹਨੂੰ ਦੱਸਿਆ ਕਿ ਮੇਰੀ ਆਹ ਪ੍ਰੋਬਲਮ ਆ, ਉਹ ਮੇਰੇ ਘਰ ਆਇਆ, ਮੇਰੇ ਸੀਸੀਟੀਵੀ ਕੈਮਰੇ ਚੈੱਕ ਕਰੋ, ਜਿਹਦੇ ਵਿੱਚ ਉਹ ਦਾਅਵਾ ਕਰ ਰਿਹਾ। ਹੁਣ ਇਹਦੇ ਵਿੱਚ ਸਾਨੂੰ ਤਾਂ ਕੁਝ ਪਤਾ ਨਹੀਂ, ਅੰਗਰੇਜ਼ ਸਿੰਘ ਨੂੰ ਇਹ ਦੁਪਹਿਰ ਤੋਂ ਪਤਾ ਹੋਣਾ ਜਾਂ ਉਹਨੇ ਦੁਪਹਿਰ ਤੋਂ ਪਲੈਨਿੰਗ ਇਹ ਕੀਤੀ ਹੋਣੀ ਆ, ਕਿਉਂਕਿ ਜਿਵੇਂ ਉਹ ਆਣ ਕੇ ਪੁਲਿਸ ਦੀ ਗੱਡੀ ਦੇ ਨਾਲ ਗੋਲੀਆਂ ਚਲਾ ਰਿਹਾ ਆ ਸ਼ਰੇਆਮ, ਉਹਦੇ ਕੋਲ ਦੋ ਹਥਿਆਰ ਨੇ, ਇੱਕ ਦੁਨਾਲੀ ਇੱਕ ਰਿਵਾਲਵਰ ਆ।
ਜੀ
ਜਿਹੜੇ ਸਾਡੀ ਧਿਰ ਵਾਲੇ ਬੰਦੇ ਉਹ ਤੇ ਖੜੇ ਸੀ ਪਹਿਲਾਂ ਉੱਥੇ ਉਂਝ ਹੀ, ਇਹਨੇ ਆਉਂਦਿਆਂ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ। ਇਹਨੂੰ ਕੁਝ ਪਤਾ ਹੋਏਗਾ, ਇਹਦੇ ਬਾਰੇ ਇਨਵੈਸਟੀਗੇਸ਼ਨ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਹਾਂਜੀ ਬਿਲਕੁਲ ਜੀ, ਹਾਂਜੀ
ਜੀ ਜੀ ਜਰਮਨ ਜੀ, ਜਰਮਨ ਜੀ ਬਿਲਕੁਲ ਤੁਸੀਂ ਕਹਿ ਰਹੇ ਹੋ ਕਿ ਉਹਨੇ ਪਹਿਲਾਂ ਗੋਲੀ ਚਲਾਤੀ।
ਹਾਂਜੀ ਗੱਡੀਆਂ,
ਅੱਛਾ, ਉਸ ਤੋਂ ਬਾਅਦ ਜਿਹੜੀ ਗੋਲੀ ਹੈ ਉਹ ਤਰਸੇਮ ਸਿੰਘ ਦੀ ਧਿਰ ਨੇ ਚਲਾਉਣੀ ਸ਼ੁਰੂ ਕਰਤੀ, ਤਾਬੜਤੋੜ ਜਿਹੜਾ ਗੋਲੀਆਂ ਦਾ ਮੀਂਹ ਪਾ ਦਿੱਤਾ, ਉਹਦੇ ਬਾਅਦ ਸਟਾਰਟ ਹੋਇਆ।
ਹਾਂਜੀ
ਔਰ ਤੁਹਾਨੂੰ ਕੀ ਲੱਗਦਾ ਏਡੀ ਦਲੇਰੀ ਔਰ ਅੰਨ੍ਹੇਵਾਹ ਗੋਲੀ ਚਲਾਉਣੀ, ਔਰ ਇਹਦੇ ਪਿੱਛੇ ਵਜ੍ਹਾ ਕੀ ਹੈ, ਹੱਥ ਕਿਹਦਾ ਹੋਏਗਾ?
ਹਾਂਜੀ
ਕਿਹਨੂੰ ਪਤਾ ਸੀਗਾ ਵੀ ਮੈਂ ਹੁਣ ਬੰਦੇ ਭਾਵੇਂ ਸਾਹਮਣੇ ਢੇਰ ਵੀ ਲਾ ਦਿਆਂ ਲਾਸ਼ਾਂ ਦਾ, ਪਰਵਾਹ ਕੋਈ ਨਹੀਂ? ਇਹ ਗੁੱਸੇ 'ਚ ਹੋ ਗਿਆ ਕਿ ਜਾਂ ਪਲਾਨ ਸੀ ਪਹਿਲਾਂ ਸਾਰਾ ਕੁਝ? ਜੀ
ਉਹਨਾਂ ਨੇ ਸੈਲਫ ਸੈਲਫ ਡਿਫੈਂਸ ਵਾਸਤੇ ਗੋਲੀ ਚਲਾਈ ਅੱਗੋਂ ਜਵਾਬੀ, ਕਿਉਂਕਿ ਉਹਨਾਂ ਦੇ ਦੋ ਬੰਦੇ ਮਾਰ ਦਿੱਤੇ ਗਏ ਸੀ ਉੱਥੇ ਪਹਿਲਾਂ ਜਦੋਂ ਇਹ ਆਇਆ, ਇਹਨਾਂ ਦੋ ਬੰਦੇ ਮਾਰਤੇ ਸੀ, ਉਹਨਾਂ ਨੇ ਆਪਣੇ ਬਚਾਅ ਵਾਸਤੇ ਗੋਲੀ ਚਲਾਈ ਆ, ਨਹੀਂ ਨਾ ਚਲਾਉਂਦੇ ਤੇ ਉਹਨੇ ਸਾਰੇ ਮਾਰ ਦੇਣੇ ਸੀ।
ਜੀ ਠੀਕ ਹੈ।
ਠੀਕ ਹੈ, ਉਹਦਾ ਇਹ ਦਾਅਵਾ ਵੀ ਆ, ਉਹ ਇਹ ਗੱਲ ਪਹਿਲਾਂ ਵੀ ਪਿੰਡ ਚੋਂ ਸੁਣ ਚ ਆਉਂਦੀ ਆ ਕਿ ਉਹ ਕਹਿੰਦਾ ਸੀ ਜਦੋਂ ਇਕੱਠੇ ਹੋਏ ਮੈਂ ਮਾਰ ਦੇਣੇ ਨੇ। ਇਹ ਗੱਲ ਉਹ ਕਹਿੰਦਾ ਪਿੰਡ ਦੇ ਵਿੱਚ ਲੋਕਾਂ ਨੂੰ ਵੀ ਕਿ ਜਦੋਂ ਇਹ ਇਕੱਠੇ ਹੋਏ ਮੈਂ ਮਾਰ ਦੇਣੇ, ਮੇਰਾ ਕੁਝ ਨਹੀਂ ਜਾਣਾ। ਇਹ ਗੱਲ ਮੈਨੂੰ ਖੁਦ ਨੂੰ ਉਹਨੇ ਇਹ ਗੱਲ
ਅਲਟੋ ਤੇ ਯਾਦਵਿੰਦਰ ਜੀ, ਅਲਟੋ ਤੇ ਫੋਰੈਂਸਿਕ ਟੀਮ ਹੈ ਜਿਹੜੀ ਇੱਕ ਸੌ ਬਾਹਠ ਗੋਲੀਆਂ ਦੇ ਨਿਸ਼ਾਨਾਂ ਦਾ ਹੀ ਪੁਸ਼ਟੀ ਕਰ ਰਹੀ ਹੈ, ਦਾਅਵੇ ਕਰ ਰਹੀ ਹੈ ਇੱਕ ਸੌ ਬਾਹਠ ਗੋਲੀਆਂ ਦੇ ਨਿਸ਼ਾਨ।
ਹਾਂਜੀ ਬਿਲਕੁਲ ਜੀ,
ਇਹਦਾ ਮਤਲਬ ਹੈ ਕਿ ਜਿਹੜਾ ਫਾਇਰ ਹੈ ਕਿੰਨੇ ਜ਼ਿਆਦਾ ਹੋਏ ਹੋਣਗੇ। ਇੱਕ ਸੌ ਬਾਹਠ ਤੇ ਕਾਰ ਤੇ ਹੀ ਲੱਗੇ ਨੇ। ਏਡੀ ਦਲੇਰੀ ਦੇ ਨਾਲ ਗੋਲੀ ਚਲਾਉਣੀ, ਇੰਨਾ ਅਸਲਾ ਆਇਆ ਕਿੱਥੋਂ? ਇੰਨਾ ਅਸਲਾ ਤਰਸੇਮ ਸਿੰਘ ਦੀ ਧਿਰ ਕਿੱਥੋਂ ਲਈ?
ਜਿਹੜੇ ਨਹੀਂ ਜਿਹੜੇ ਤਰਸੇਮ ਜਿਹੜੇ ਜਿਹੜੀ ਤਰਸੇਮ ਸਿੰਘ ਦੀ ਧਿਰ ਸੀ, ਇਹਨਾਂ ਕੋਲ ਆਪਣੇ ਲਾਇਸੈਂਸੀ ਅਸਲੇ ਹੈਗੇ ਨੇ, ਲਾਇਸੈਂਸੀ ਇਹਨਾਂ ਕੋਲ ਰਿਵਾਲਵਰ ਨੇ। ਹਾਂ, ਇਹਨਾਂ ਨੇ ਬਾਅਦ ਵਿੱਚ ਜਦੋਂ ਜਦੋਂ ਉਹਨੇ ਆਪਣੀ ਪੂਰੀ ਵਾਹ ਲਾ ਲਈ, ਇਹਨਾਂ ਨੇ ਅੱਗੋਂ ਜਵਾਬੀ ਫਾਇਰ ਕੀਤਾ, ਪਰ ਜਿੰਨਾ ਉਹਦੇ ਵਿੱਚ ਆਲਟੋ ਗੱਡੀ ਤੇ ਗੋਲੀਆਂ ਦਿਖਾਈਆਂ ਗਈਆਂ, ਇਹ ਪਤਾ ਲੱਗੇ ਵੀ ਉਹ ਗੋਲੀਆਂ ਇਹਨਾਂ ਦੇ ਲਾਇਸੈਂਸੀ ਵੱਜੀਆਂ ਜਾਂ ਉਧਰੋਂ ਵੱਜੀਆਂ ਨੇ, ਇਹ ਵੀ ਪਤਾ ਕਰਨਾ ਬਹੁਤ ਜ਼ਰੂਰੀ ਹੈ। ਹੁਣ ਜਿੰਨੀ ਕਿ ਇਹਨਾਂ ਦੇ ਰਿਵਾਲਵ ਜਿੰਨੀ ਕਿ ਇਹਨਾਂ ਦੇ ਰਿਵਾਲਵਰ 'ਚ ਗੋਲੀ ਚੱਲੀ, ਵੀਡੀਓ 'ਚ ਦੇਖਦਾ ਪਿਆ, ਇੰਨੀ ਗੋਲੀ ਦੇ ਨਾਲ ਆਲਟੋ ਗੱਡੀ ਦਾ ਗੱਡੀ 'ਚ ਇੰਨੀ ਗੋਲੀ ਵੱਜ ਨਹੀਂ ਸਕਦੀ।
ਜੀ ਹੂੰ ਹੂੰ
ਉਹਦਾ ਕੀ ਕਾਰਨ ਆ? ਇਹਨਾਂ ਨੇ ਆਪ ਮਾਰੀ ਆ ਜਾਂ ਕੀ ਆ? ਇਨਵੈਸਟੀਗੇਸ਼ਨ ਪੁਲਿਸ ਦੀ ਹੈ, ਇਹ ਪੁਲਿਸ ਨੂੰ ਜਾਂਚ ਕਰਨੀ ਚਾਹੀਦੀ ਪੂਰੀ ਚੰਗੀ ਤਰ੍ਹਾਂ ਕਿ ਇੰਨੀ ਗੋਲੀ ਵੱਜੀ ਕਿੱਧਰੋਂ ਆ, ਕਿਉਂਕਿ ਜਿਹੜੀ ਤਰਸੇਮ ਸਿੰਘ ਉਹਨਾਂ ਦੀ ਧਿਰ ਉਹ ਚੋਂ ਵੀਡੀਓ 'ਚ ਵੀ ਨਜ਼ਰ ਆਉਂਦਾ ਕਿੰਨੀ ਕੁ ਉਹਨਾਂ ਨੇ ਗੋਲੀ ਚਲਾਈ ਆ।
ਹੂੰ ਹੂੰ ਜੀ
ਠੀਕ ਹੈ ਨਾ ਕਿ ਇਹ ਹਾਂ ਹਾਂ
ਬਿਲਕੁਲ, ਮੈਂ ਤੁਹਾਡੀ ਗੱਲ ਤੇ ਹੀ ਆ ਜਾਣਾ। ਜੇਕਰ ਅੰਗਰੇਜ਼ ਸਿੰਘ ਦੀ ਧਿਰ ਵੱਲੋਂ ਅੰਨ੍ਹੇਵਾਹ ਗੋਲੀ ਚਲਾਈ ਗਈ ਹੈ ਤਾਂ ਸਾਹਮਣੇ ਤੁਹਾਡੀਆਂ ਤਿੰਨ ਚਾਰ ਗੱਡੀਆਂ ਨੇ।
ਹਾਂਜੀ
ਦਾਅਵੇ ਦੇ ਮੁਤਾਬਕ, ਅੰਗਰੇਜ਼ ਸਿੰਘ ਦੇ ਦਾਅਵੇ ਦੇ ਮੁਤਾਬਕ ਕਿ ਤੁਹਾਡੇ ਬੰਦੇ ਵੀ ਕਾਫੀ ਨੇ ਔਰ ਗੱਡੀਆਂ ਵੀ ਕਾਫੀ ਨੇ।
ਹਾਂਜੀ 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 ਗੱਡੀਆਂ
ਉਹਨਾਂ ਗੱਡੀਆਂ ਦੇ ਉੱਤੇ ਗੋਲੀਆਂ ਦੇ ਇਦਾਂ ਹੀ ਨਿਸ਼ਾਨ ਹੋਣੇ ਚਾਹੀਦੇ ਸੀ, ਨਿਸ਼ਾਨ ਕੋਈ ਨਹੀਂ। ਇਹ ਕਿਸੇ ਗੋਲੀ ਜਿਹੜੀ ਹੈ ਕਿਸੇ ਗੱਡੀਆਂ ਦੇ ਉੱਤੇ ਨਹੀਂ ਹੋਈ, ਉਹ ਗੱਡੀ ਕੋਈ ਚੱਲਣੀ ਨਹੀਂ ਹੋਈ, ਪੁਲਿਸ ਦੇ ਕੋਲ ਇਦਾਂ ਦੀ ਕੋਈ ਗੱਡੀ ਨਹੀਂ ਹੈਗੀ।
ਹਾਂਜੀ
ਅੱਛਾ, ਦੂਸਰੀ ਗੱਲ ਇਹ ਹੈਗੀ ਹੈ ਕਿ ਅੰਗਰੇਜ਼ ਸਿੰਘ ਦਾ ਕਹਿਣਾ ਹੈ ਕਿ ਜਦੋਂ ਸਿਰ ਤੇ ਮੈਂ ਮੌਤ ਮੰਡਰਾਉਂਦੀ ਵੇਖੀ, ਸਾਹਮਣਿਓਂ ਸਿੱਧੀ ਫਾਇਰਿੰਗ ਸਟਾਰਟ ਹੋ ਗਈ, ਅਸੀਂ ਤਾਂ ਗੱਡੀ 'ਚ ਉਤਰ ਕੇ ਭੱਜ ਕੇ ਆਪਣੀ ਜਾਨ ਬਚਾਉਣ ਵਾਸਤੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਚਲਾਈ। ਇਹ ਕਹਿਣਾ ਅੰਗਰੇਜ਼ ਅੰਗਰੇਜ਼ ਸਿੰਘ ਹੋਣਾਂ ਦਾ।
ਅੱਛਾ ਜੀ, ਭੱਜ ਕੇ ਭੱਜ ਕੇ ਜਾਨ ਬਚਾਉਣ ਵਾਸਤੇ।
ਉਹਦੇ ਬਾਅਦ
ਹਾਂਜੀ ਹਾਂਜੀ ਹਾਂਜੀ
ਇੱਕ ਬੰਦਾ ਉਹਨਾਂ ਚੋਂ ਭੱਜ ਜਾਂਦਾ ਔਰ ਆਪ ਇਹ ਜਿਹੜੇ ਨੇ ਦੋ ਜਣਿਆਂ ਦੀ, ਇੱਕ ਇਹਦਾ ਭਤੀਜਾ ਜਿਹੜਾ, ਇੱਕ ਇਹਦਾ ਭਰਾ ਵਾ ਜਿਹੜਾ, ਉਹ ਗੋਲੀ ਦਾ ਸ਼ਿਕਾਰ ਹੋ ਕੇ ਉਹ ਢੇਰੀ ਹੋ ਜਾਂਦੇ ਨੇ।
ਹਾਂਜੀ
ਔਰ ਇਹਦਾ ਕਹਿਣਾ ਕਿ ਮੈਨੂੰ ਸਿਰ ਦੇ ਵਾਲਾਂ ਤੋਂ ਫੜ ਕੇ ਚੰਗੀ ਤਰ੍ਹਾਂ ਵੇਖਿਆ ਗਿਆ ਵੀ ਜਿਉਂਦਾ, ਔਰ ਆਖਰੀ ਫਾਇਰ ਵੀ ਮੇਰੇ ਲੱਗ ਗਿਆ, ਆਪਣੀ ਵੱਲੋਂ ਮਰਿਆ ਸਮਝ ਕੇ ਚਲੇ ਗਏ ਨੇ, ਪਰ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਉਹ ਗੱਲ ਹੋ ਗਈ, ਵਧੀ ਸੀ, ਬਚ ਗਿਆ।
ਹਾਂਜੀ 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 ਬਿਲਕੁਲ।
ਔਰ ਇਹ ਹਸਪਤਾਲ 'ਚ ਇਸ ਵੇਲੇ ਜੇਰੇ ਇਲਾਜ ਹੈ, ਗੋਲੀਆਂ ਦੇ ਨਾਲ ਇਹ ਵੀ ਚੱਲਣੀ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਸਵਾਲ ਇੰਨਾ ਹੀ ਹੈ ਤੁਹਾਡੇ ਗਾੜੀ ਵੀ ਇਹ ਜਿਹੜੀ ਬੰਦੇ, ਇੰਨੇ ਬੰਦਿਆਂ ਦੀ ਗਿਣਤੀ ਇਕੱਠੀ ਕਰਨ ਦੀ ਲੋੜ ਸੀ, ਤਰਸੇਮ ਸਿੰਘ ਹੋਣੀ ਚਾਹੁੰਦੇ ਤਾਂ ਇਹ ਬੰਦਿਆਂ ਨੂੰ ਰੋਕ ਵੀ ਸਕਦੇ ਸੀ, ਸਮਝਾ ਸਕਦੇ ਸੀ, ਅਸਲਾ ਕਹਿ ਸਕਦੇ ਛੱਡੋ ਯਾਰ ਕੋਈ ਗੱਲ ਨਹੀਂ, ਆਪਾਂ ਕਾਨੂੰਨੀ ਕਾਰਵਾਈ ਕਰਦੇ।
ਅੱਛਾ ਜੀ। ਬਿਲਕੁਲ ਬਿਲਕੁਲ ਜੀ, ਉਹ ਜੇ ਮੌਕਾ ਦਿੰਦਾ ਤਾਂ ਉਹ ਟਾਲ ਵੀ ਸਕਦੇ ਸੀ, ਪਰ ਇਹਨੇ ਮੌਕਾ ਨਹੀਂ ਦਿੱਤਾ।
ਹੂੰ
ਜਿੱਦਾਂ ਇਹ ਕਹਿ ਰਿਹਾ ਕਿ ਮੈਂ ਜਾਨ ਬਚਾਈ, ਉਹ ਤੁਸੀਂ ਵੀਡੀਓ ਵੇਖੋ ਤੇ ਜਾਨ ਬਚਾਉਣਾ, ਉਹ ਸ਼ੁਕਰ ਕਰੋ ਰੱਬ ਦਾ ਕਿ ਉਹ ਵੀਡੀਓ ਜਿਹੜੀਆਂ ਉੱਥੇ ਵੀਡੀਓ ਬਣ ਗਈਆਂ ਨੇ। ਜੇ ਵੀਡੀਓ ਨਾ ਬਣਦੀਆਂ ਤਾਂ ਇੰਨੇ ਪਤਾ ਨਹੀਂ ਕੀ ਕੀ ਝੂਠ ਬੋਲਣੇ ਸੀ ਹੋਰ ਅਜੇ।
ਹੂੰ
ਤੁਸੀਂ ਵੀਡੀਓ 'ਚ ਵੇਖੋ, ਇਹਨੇ ਜਾਨ ਬਚਾਉਣ ਵਾਲੀ ਤਾਂ ਗੱਲ ਹੀ ਕੋਈ ਨਹੀਂ, ਤੇ ਉਹਨਾਂ ਦੇ ਉੱਤੇ ਚੜ੍ਹ ਕੇ ਗੋਲੀ ਚਲਾ ਰਿਹਾ ਆ।
ਹੂੰ ਹੂੰ
ਜਾਨ ਬਚਾਉਣ ਵਾਲਾ ਬੰਦਾ ਤੇ ਭੱਜਦਾ ਕਿ ਮੈਂ ਭੱਜਾਂ ਆਪਣੀ ਜਾਨ ਬਚਾਵਾਂ, ਇਹ ਤੇ ਉੱਤੇ ਚੜ੍ਹ ਕੇ ਗੋਲੀ ਚਲਾ ਰਿਹਾ ਉਹਨਾਂ ਦੇ, ਉਹਨਾਂ ਵੱਲ ਨੂੰ ਜਾ ਰਿਹਾ ਹੈ ਵੀਡੀਓ ਦੇ ਵਿੱਚ, ਹਨਾ ਜੀ।
ਜੀ ਜੀ
ਜੇ ਜੇ ਇਹਨੇ ਜਾਨ ਹੀ ਬਚਾਉਣੀ ਹੈ, ਵਾਪਸ ਮੁੜਦਾ ਜਾਂ ਘਰ ਨੂੰ ਆਉਂਦਾ। ਜੇ ਇਹਨੇ ਜਾਨ ਹੀ ਬਚਾਉਣੀ, ਜੇ ਇਹਨੂੰ ਕੋਈ ਗੱਲ ਲੱਗਦੀ ਸੀ, ਆਪਣੇ ਭਰਾ ਨੂੰ ਲੈ ਗਿਆ, ਆਪਣੇ ਭਤੀਜੇ ਨੂੰ ਲੈ ਗਿਆ।
ਪੁਲਿਸ ਦਾ ਇਹ 'ਚ ਕੀ ਰੋਲ ਹੈ ਯਾਦਵਿੰਦਰ ਜੀ? ਜੇ ਪੁਲਿਸ ਚਾਹੁੰਦੀ, ਜਿਹੜੇ ਅਫਸਰ ਦਾ ਜ਼ਿਕਰ ਕਰ ਰਹੇ ਨੇ, ਨਾਂ ਲੈ ਰਹੇ ਨੇ, ਜਿਹੜਾ ਉਹਨਾਂ ਦੇ ਘਰ ਬੈਠਾ ਸੀਸੀਟੀਵੀ ਚੈੱਕ ਕਰਵਾ ਰਿਹਾ ਸੀ, ਅਗਰ ਉਹ ਅਫਸਰ ਚਾਹੁੰਦਾ, ਐਸਐਚਓ ਸ਼੍ਰੀ ਹਰਗੋਬਿੰਦਪੁਰ ਚਾਹੁੰਦਾ, ਤਾਂ ਇਹ ਕਤਲੋ ਗਾਰਤ ਰੁਕ ਸਕਦੀ ਸੀ?
ਹਾਂਜੀ ਹਾਂਜੀ ਹਾਂਜੀ। ਬਿਲਕੁਲ ਹੀ ਰੁਕ ਸਕਦੀ ਸੀ ਜੇ ਐਸਐਚਓ ਚਾਹੁੰਦਾ। ਜਿਹੜੇ ਤੁਹਾਨੂੰ ਮੈਂ ਜਿਵੇਂ ਗੱਲ ਦੱਸੀ ਕਿ ਮੇਰੇ ਫਾਦਰ ਦੇ ਜਿਹੜੇ ਉਹ ਤਿੰਨ ਸੌ ਸੱਤ ਦੇ ਵਿੱਚ ਬੰਦੇ ਨੇ, ਜੇ ਪੁਲਿਸ ਚਲਾਨ ਪੇਸ਼ ਕਰਦੀ ਉਹਨਾਂ ਦਾ ਤੇ ਉਹ ਬੰਦਿਆਂ ਦੇ ਚਲਾਨ ਪੇਸ਼ ਹੁੰਦਾ, ਬੰਦਿਆਂ ਨੂੰ ਸਜ਼ਾ ਹੁੰਦੀ ਤੇ ਆਹ ਕੰਮ ਹੋਣਾ ਹੀ ਨਹੀਂ ਸੀ। ਪੁਲਿਸ ਨੇ ਪੂਰਾ, ਪੁਲਿਸ ਦਾ ਪੂਰਾ ਪੂਰਾ ਰੋਲ ਆ।
ਪੁਲਿਸ ਦੀ ਕੋਤਾਹੀ ਹੈ, ਅਣਗਹਿਲੀ ਹੈ, ਮਜਬੂਰੀ ਹੈ ਜਾਂ ਦਬਾਅ ਆ, ਤੁਸੀਂ ਕੀ ਸਮਝਦੇ ਹੋ?
ਐਸਐਚਓ ਮੇਜਰ ਸਿੰਘ ਕੁਤਾਹੀ ਅਣਗਹਿਲੀ ਆ। ਨਹੀਂ, ਪੁਲਿਸ ਨੂੰ ਦਬਾਅ, ਮੈਂ ਦਬਾਅ ਹੀ ਕਹਿ ਸਕਦਾ, ਪੁਲਿਸ ਨੂੰ ਦਬਾਅ ਆ ਜਾਂ ਉਹ ਅਣਗਹਿਲੀ ਕਰਦੇ ਆ, ਅਣਗਹਿਲੀ ਵੀ ਕਹਿ ਸਕਦੇ ਆ, ਕਿਉਂਕਿ ਦਬਾਅ ਏਡਾ, ਤੁਸੀਂ ਨੌਕਰੀ ਕਰ ਰਹੇ ਹੋ, ਤੁਸੀਂ ਆਪਣਾ ਮੈਨੂੰ ਵੀ ਦਬਾਅ ਹੋ ਸਕਦਾ ਕਿਸੇ ਦਾ, ਤੁਹਾਨੂੰ ਵੀ ਦਬਾਅ ਹੋ ਸਕਦਾ ਕਿਸੇ ਦਾ, ਜੋ ਸਾਨੂੰ ਦਬਾਅ ਹੈ ਨਹੀਂ ਤੇ ਪੁਲਿਸ ਨੂੰ ਦਬਾਅ ਕਰ ਆਇਆ, ਠੀਕ ਹੈ ਨਾ।
ਜੀ ਓਕੇ, ਇੱਕ ਬੜਾ ਸੰਗੀਨ ਇਲਜ਼ਾਮ ਲਗਾਇਆ ਅੰਗਰੇਜ਼ ਸਿੰਘ ਹੋਣਾ ਨੇ, ਕਹਿੰਦੇ ਨੇ ਕਿ ਉਹਨਾਂ ਦਾ ਭਰਾ ਸੀ ਅੰਗਰੇਜ਼ ਸਿੰਘ ਹੋਣਾ ਦਾ ਇੱਕ ਵੱਡਾ ਭਰਾ, ਜਿਹਦੇ ਬੇਟੇ ਦਾ ਹੁਣ ਇਸ ਗੋਲੀਬਾਰੀ 'ਚ ਕਤਲ ਹੋ ਗਿਆ, ਯਾਨੀ ਕਿ ਭਤੀਜਾ ਜਿਹੜਾ ਜਿਹੜਾ ਇਹਨਾਂ ਨੇ ਬੱਚਿਆਂ ਵਾਂਗੂ ਪਾਲਿਆ,
ਹਾਂਜੀ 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 ਬਿਲਕੁਲ।
ਉਸ ਬੰਦੇ ਦੇ ਗਾਇਬ ਹੋਣ ਪਿੱਛੇ ਵੀ ਉਹ ਧਮਕੀ ਲਗਾ ਰਹੇ ਕਿ ਤਰਸੇਮ ਸਿੰਘ ਹੋਣਾ ਵੱਲੋਂ ਵੀ ਇਹ ਦਾਅਵਾ ਕੀਤਾ ਗਿਆ ਕਿ ਪਹਿਲਾਂ ਤੇ ਗਾਇਬ ਕਰਤਾ, ਲੱਭਾ ਨਹੀਂ, ਹੁਣ ਵਾਰੀ ਤੇਰੀ ਹੈ, ਇਦਾਂ ਦੇ ਉਹ ਇਲਜ਼ਾਮ ਲਗਾ ਰਹੇ।
ਦੇਖੋ ਜੀ ਦੇਖੋ ਜੀ ਦੇਖੋ ਜੀ, ਜੇ ਇਦਾਂ ਦੀ ਕੋਈ ਗੱਲ ਹੁੰਦੀ ਤੇ ਇਹ ਏਡਾ ਕੋਈ ਨੋਰਮਲ ਬੰਦਾ ਨਹੀਂ, ਜਿੱਡਾ ਤੇਜ਼ ਚਲਾਕ ਬੰਦਾ, ਇਹਨੇ ਹੁਣ ਨੂੰ ਤਰਸੇਮ ਹੋਣਾ ਦਾ ਤਰਸੇਮ ਸਿੰਘ ਹੋਣਾ ਦਾ ਸਾਰਾ ਪਰਿਵਾਰ ਜੇਲ੍ਹ 'ਚ ਘਲਾ ਦੇਣਾ ਸੀ। ਠੀਕ ਹੈ ਜੀ। ਇਹਦਾ ਇਹਨੇ ਆਪਣਾ ਭਰਾ ਆਪ ਖੁਦ ਮਰਵਾਇਆ। ਉਹ ਬਹੁਤ ਨਾਈਸ ਸੀ, ਜਿੰਨਾ ਕਿ ਪਿੰਡ 'ਚੋਂ ਸੁਣਦੇ ਆਂ, ਉਦੋਂ ਛੋਟੇ ਸੀ, ਆਪਣੇ ਪਰਿਵਾਰਾਂ ਨੂੰ ਸੁਣਦੇ, ਉਹ ਬਹੁਤ ਨਾਈਸ ਸੀ, ਬੜਾ ਵਧੀਆ ਬੰਦਾ ਸੀ, ਲੋਕਾਂ ਨਾਲ ਮਿਲਣ ਗਿਲਣ ਵਾਲਾ ਬੰਦਾ ਸੀ। ਇਹਨੇ ਖੁਦ ਆਪਣਾ ਭਰਾ ਮਰਵਾਇਆ, ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਜੀ।
ਇਹ ਗੱਲ ਇਹ ਗੱਲ ਵਿਸ਼ਵਾਸਯੋਗ ਨਹੀਂ।
ਭਰਾ ਭਰਾ
ਕੋਈ ਕੋਈ ਵੀ ਆਪਣੇ ਭਰਾ ਨੂੰ ਨਹੀਂ ਮਰਵਾਉਂਦਾ, ਭਾਵੇਂ ਜਿੰਨਾ ਮਰਜ਼ੀ ਮਾੜਾ ਹੋਵੇ, ਵਧੀਆ ਹੋਵੇ, ਗਲਤੀਆਂ ਹੋਣ।
ਦੇਖੋ ਜੀ, ਇਹ ਇਹਨੇ ਇਹ ਜਿਹੜੀ ਆ ਲੜਾਈ ਜਿੱਥੋਂ ਗੋਲੀ ਚੱਲੀ ਆ, ਉੱਥੇ ਵੀ ਲੋਕ ਦੱਸਦੇ ਨੇ ਕਿ ਇਹਦਾ ਮੁੰਡਾ ਜਿਹੜਾ ਅੱਜ ਕੱਲ ਨੇਵੀ 'ਚ ਆ, ਕਰਨ ਨਾਂ ਦਾ ਕੋਈ ਮੁੰਡਾ ਇਹਦਾ, ਉਹ ਨੇਵੀ 'ਚ ਆ, ਉਹ ਉੱਥੇ ਸੀ ਲੜਾਈ ਸਮੇਂ। ਠੀਕ ਹੈ ਜੀ।
ਹੂੰ ਹੂੰ
ਕਹਿੰਦੇ ਕਿ ਇਹਨੇ ਆਪਣੇ ਮੁੰਡੇ ਨੂੰ ਪਿੱਛੇ ਕਰਤਾ ਕਿ ਤੂੰ ਪਿੱਛੇ ਹੋ ਜਾ, ਦੂਜਾ ਭਤੀਜਾ ਦੇ ਭਰਾ ਅੱਗੇ ਤੋਰੇ। ਠੀਕ ਹੈ ਜੀ। ਇਹਨੇ ਮੈਂ ਹੁਣ ਤੁਹਾਨੂੰ ਇੱਥੇ ਲੈ ਕੇ ਆਉਣਾ ਕਿ ਇਹਨੇ ਇਹਦੀ ਜਾਂਚ ਹੋਣੀ ਚਾਹੀਦੀ, ਇਹਨੇ ਭਰਾ ਆਪਣਾ ਆਪ ਖੁਦ ਮਰਵਾਇਆ ਮਰਵਾਇਆ ਜਾਂ ਮਾਰਿਆ, ਇਹਦੇ ਬਾਰੇ ਜਾਂਚ ਹੋਣੀ ਚਾਹੀਦੀ। ਫਿਰ ਜਿਹੜਾ ਮੁੰਡਾ ਸ਼ਮਸ਼ੇਰ ਸਿੰਘ, ਜਿਹਦਾ ਜਿਹਦੇ ਫਾਦਰ ਨੂੰ ਇਹਨੇ ਮਰਵਾਇਆ ਹਨਾ, ਉਹਦੀਆਂ ਦੋ ਭੈਣਾਂ ਸੀ ਉਹ ਤੋਂ ਵੱਡੀਆਂ, ਉਹ ਇਹਨੇ ਆਪ ਮਾਰੀਆਂ ਜਾਂ ਮਰਵਾਈਆਂ, ਇਹਦੀ ਜਾਂਚ ਹੋਣੀ ਚਾਹੀਦੀ ਆ। ਇੱਕ ਬਾਰੇ ਤਾਂ ਸਾਨੂੰ ਪਤਾ ਹੈ ਕਿ ਇੱਕ ਦੇ ਬਾਰੇ ਤੇ ਦਰਖਾਸਤ ਹੋਈ ਸੀ ਇਹਨਾਂ ਤੇ, ਤੇ ਉਹ ਇਹ ਜਿਹੜਾ ਅੰਗਰੇ ਤਰਸੇਮ ਸਿੰਘ ਆ, ਇਹਦਾ ਤਾਏ ਦਾ ਪੁੱਤ ਉਦੋਂ ਸਰਪੰਚ ਹੁੰਦਾ ਸੀ ਪਿੰਡ ਦਾ, ਤੇ ਇਹਨੇ ਅੰਗਰੇਜ਼ ਸਿੰਘ ਦੀ ਇੱਕ ਇਹ ਬੜੀ ਵਧੀਆ ਵਧੀਆ ਵੱਡੀ ਆਦਤ ਹੈ ਕਿ ਇਹ ਜਦੋਂ ਅੜਦਾ ਨਾ ਕਿਤੇ, ਫਿਰ ਇਹ ਰੋ ਕੇ ਅਗਲੇ ਦੇ ਅੱਗੇ ਪੱਗ ਰੱਖ ਕੇ ਉਹਨੂੰ ਜਾਂ ਪਿਓ ਬਣਾ ਲੈਂਦਾ ਵਾ ਜਾਂ ਉਹਨੂੰ ਭਰਾ ਬਣਾ ਲੈਂਦਾ ਵਾ। ਇਹ ਤੇ ਇੱਕ ਬੜੀ ਵੱਡੀ ਕਲਾ ਵਾ ਕਿ ਇਹ ਪਿਓ ਬਣਾ ਲੂਗਾ ਕਿਸੇ ਨੂੰ, ਕਿਸੇ ਨੂੰ ਕਹਿ ਦੂ ਤੂੰ ਮੇਰਾ ਭਰਾ ਆ। ਉਸ ਟਾਈਮ ਇਹਦੇ ਤੇ ਇਹਨੂੰ ਸਜ਼ਾ ਹੁੰਦੀ ਸੀ, ਪਰ ਪਿੰਡ ਦੇ ਕੁਝ ਮੋਹਤਬਰ ਬੰਦਿਆਂ ਨੇ ਫਿਰ ਉਦੋਂ ਇਹਨਾਂ ਦਾ ਬਚਾਅ ਕੀਤਾ ਕਿ ਨਹੀਂ, ਜਿੱਦਾਂ ਜਿੱਦਾਂ ਕਿ ਉਹਨਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਚੀਜ਼ ਨੂੰ ਟਾਲਿਆ ਜਾਵੇ, ਚਲੋ ਜੋ ਇਹਨਾਂ ਦੇ ਪਰਿਵਾਰ 'ਚ ਹੋ ਗਿਆ ਉਹਨੂੰ ਅੱਗੇ ਨਾ ਲਿਆਂਦਾ ਜਾਵੇ। ਜੇ ਉਹਦੀ ਸਹੀ ਤਰ੍ਹਾਂ ਇਨਵੈਸਟੀਗੇਸ਼ਨ ਹੋਵੇ, ਇਹ ਉਸ ਕੇਸ 'ਚ ਵੀ ਅੰਦਰ ਜਾਂਦਾ ਆ ਜੀ। ਇਹ ਤਾਂ ਤਿੰਨ ਸੌ ਸੱਤ ਦੇ ਤਿੰਨ ਪਰਚੇ ਬਣਦੇ ਆ।
ਜੀ
ਹਾਂਜੀ,
ਚਲੋ, ਇਹ ਤਾਂ ਹੁਣ ਪੁਲਿਸ ਤਾਂ ਹੀ ਜਾਂਚ ਕਰੇਗੀ ਜੇਕਰ ਕੋਈ ਪਰਿਵਾਰ ਦਾ ਜੀ ਜਿਨ੍ਹਾਂ ਨੂੰ ਇਸ ਗੱਲ ਦੀ ਦੁੱਖ ਤਕਲੀਫ ਹੈ, ਅਗਰ ਉਹ ਪੁਲਿਸ ਦੇ ਕੋਲੋਂ ਜਾਂਚ ਮੰਗਦੇ ਨੇ, ਐਪਲੀਕੇਸ਼ਨ ਦਿੰਦੇ ਨੇ, ਤਾਂ ਗੱਲ ਅੱਗੇ ਵਧੇਗੀ।
ਇਸ ਚੀਜ਼ ਦੀ ਇਹ ਇਹ ਬਿਲਕੁਲ ਬਿਲਕੁਲ ਐਪਲੀਕੇਸ਼ਨ ਇਹ ਇਹ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ ਜੀ।
ਹਾਂ, ਨਹੀਂ ਤਾਂ ਇਹ ਇਲਜ਼ਾਮ ਤਰਾਸ਼ੀ ਹੀ ਮੰਨੀ ਜਾਏਗੀ।
ਅੱਜ ਤੋਂ ਛੇ ਕਿੱਲੇ, ਅੱਜ ਤੋਂ ਛੇ ਸਾਲ ਪਹਿਲਾਂ ਇਹਦੇ ਕੋਲ ਬਾਰਾਂ ਕਿੱਲੇ ਜ਼ਮੀਨ ਆ ਜੀ। ਬਾਰਾਂ ਚੋਂ ਇਹਨੂੰ ਚਾਰ ਕਿੱਲੇ ਆਉਂਦੇ ਆ, ਤਿੰਨ ਭਰਾ ਨੇ, ਚਾਰ ਚਾਰ ਕਿੱਲੇ ਜ਼ਮੀਨ ਆਉਂਦੀ ਆ। ਬਾਰਾਂ ਕਿੱਲਿਆਂ ਦੇ ਵਿੱਚ ਹੁਣ ਸਾਡੇ ਪਰਿਵਾਰ ਕੋਲ ਦੋ ਸੌ ਕਿੱਲਾ ਜ਼ਮੀਨ ਆ, ਸਾਡੇ ਕੋਲ ਸਾਰੇ ਬਾਹਰ ਵੀ ਆ, ਘਰ ਦੇ ਵਿੱਚ ਸਰਕਾਰੀ ਨੌਕਰੀਆਂ ਵੀ ਸੀ, ਅੱਜ ਕੱਲ੍ਹ ਪੈਨਸ਼ਨਾਂ ਵੀ ਸਾਰਿਆਂ ਨੂੰ ਆ ਰਹੀਆਂ ਨੇ। ਸਾਡੇ ਕੋਲ ਤਾਂ ਲਿਮਟਾਂ ਨਹੀਂ ਲੈਣ ਡੀਆਂ। ਇਹਦੇ ਕੋਲ ਜ਼ਮੀਨ ਬਾਰਾਂ ਕਿੱਲਿਆਂ ਦੇ ਵਿੱਚ ਉਹਦੇ ਕੋਲ ਤਿੰਨ ਕੋਠੀਆਂ, ਗੱਡੀਆਂ, ਬਾਕੀ ਅਸਲਾ ਅਸਲਾ ਇਹਨੇ ਪਿੰਡ ਦੇ ਵਿੱਚ ਕੁਝ ਮੁੰਡਿਆਂ ਨੂੰ ਨਜਾਇਜ਼ ਅਸਲਾ ਲੈ ਕੇ ਦਿੱਤਾ ਹੋਇਆ ਆ, ਜਿਨ੍ਹਾਂ ਕੋਲ ਕੋਈ ਲਾਇਸੈਂਸ ਨਹੀਂ, ਕੋਈ ਕੁਛ ਨਹੀਂ। ਇਸ ਚੀਜ਼ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਬਲਰਾਜ ਸਿੰਘ ਨੇ ਇਸ ਚੀਜ਼ ਦੇ ਬਾਰੇ,
ਦਿੰਦੇ ਕਿਉਂ ਨਹੀਂ ਪੁਲਿਸ ਨੂੰ? ਪੁਲਿਸ ਨੂੰ ਤੁਸੀਂ ਐਸਐਸਪੀ ਸਾਹਿਬ ਇੰਨੇ ਨੇਕ ਨੇ ਬਟਾਲਾ ਦੇ, ਅਸ਼ਵਨੀ ਗੁਟਿਆਲ ਜੀ, ਤੁਸੀਂ ਐਸਐਸਪੀ ਸਾਹਿਬ ਨੂੰ ਦਿਓ, ਉੱਚ ਅਫਸਰ ਨਹੀਂ ਉਹਨਾਂ ਨੂੰ ਦਿਓ, ਪੰਜਾਬ ਸਰਕਾਰ ਨੂੰ ਦੱਸੋ।
ਹਾਂਜੀ, ਮੈਂ
ਦਿਓ ਨਾ ਦਰਖਾਸਤ ਤਾਂ ਦਿਓ, ਕੋਈ ਬੰਦਾ ਅੱਗੇ ਤਾਂ ਲੱਗੇ।
ਮੈਂ ਜੀ ਇਹਨਾਂ ਨੂੰ ਮੈਂ ਮੈਂ ਦਰਖਾਸਤ ਦਿੱਤੀ ਹੋਈ ਆ ਜੀ, ਮੈਂ ਮੇਲਾਂ ਵੀ ਪਾਈਆਂ ਹੋਈਆਂ। ਮੈਨੂੰ ਤੁਸੀਂ ਕਹੋਗੇ ਤਾਂ ਮੈਂ ਤੁਹਾਨੂੰ ਮੇਲਾਂ ਸੈਂਡ ਕਰ ਦੂੰਗਾ ਉਹਨਾਂ ਦੇ ਜਿਹੜੇ ਜਿੱਥੇ ਮੈਂ ਦਰਖਾਸਤ ਪਾਈ ਹੋਈ ਉਹ ਵੀ ਤੁਹਾਨੂੰ ਭੇਜ ਦਾਂਗਾ। ਮੈਂ ਇਹਨਾਂ ਨੂੰ ਮੇਲਾਂ ਵੀ ਕੀਤੀਆਂ, ਮੈਂ ਡੀਜੀਪੀ ਪੰਜਾਬ ਨੂੰ ਵੀ ਕੀਤੀਆਂ, ਭਗਵੰਤ ਮਾਨ ਨੂੰ ਵੀ ਕੀਤੀਆਂ।
ਠੀਕ ਹੈ
ਮੈਂ ਸਾਰਿਆਂ ਨੂੰ ਇਹ ਚੀਜ਼ਾਂ ਕਹਿ ਚੁੱਕਿਆ ਆ, ਮੈਂ ਵੀ ਕਹਿ ਚੁੱਕਿਆ ਵਾਂ, ਸਾਡੇ ਬਾਕੀ ਜਿਹੜੇ ਪਰਿਵਾਰ ਦੇ ਜਿੰਨੇ।
ਜੀ। ਯਾਦਵਿੰਦਰ ਜੀ,
ਹਾਂਜੀ
ਜੀ ਯਾਦਵਿੰਦਰ ਜੀ, ਅਗਲਾ ਸਵਾਲ ਲੈ ਲਓ ਕਿ ਐਮਐਲਏ ਅਮਰਪਾਲ ਸਿੰਘ ਸ਼੍ਰੀ ਹਰਗੋਬਿੰਦਪੁਰ, ਸੋ ਉਹਨਾਂ ਦੀ ਜਿਹੜੀ ਰਿਕਾਰਡਿੰਗ ਕਰਨੀ, ਰਿਕਾਰਡਿੰਗ ਕਰਕੇ ਵਾਇਰਲ ਕਰਨੀ, ਵਾਇਰਲ ਕਰਕੇ ਉਹਨਾਂ ਦੇ ਛਵੀ ਨੂੰ ਠੇਸ ਪਹੁੰਚਾਉਣੀ, ਇਹਦੇ ਪਿੱਛੇ ਤੁਹਾਡੀ ਮਨਸ਼ਾ ਕੀ ਸੀ?
ਹਾਂਜੀ ਹਾਂਜੀ। ਭਾਜੀ ਅਸੀਂ ਨਾ ਐਮਐਲਏ ਸਾਹਿਬ ਨੂੰ ਬਹੁਤ ਜ਼ਿਆਦਾ ਰਿਕੁਐਸਟ ਕੀਤੀ, ਜਿਹੜਾ ਬਲਰਾਜ ਦੀ ਡੈਥ ਹੋ ਗਈ ਨਾ, ਇਹ ਬਹੁਤ ਇਹਨੇ ਐਮਐਲਏ ਸਾਹਿਬ ਨੂੰ ਜਦੋਂ ਐਮਐਲਏ ਦੀ ਇਲੈਕਸ਼ਨ ਸੀ, ਪਿੰਡ ਚ ਲਿਆਉਣ ਵਾਲਾ ਬਲਰਾਜ ਹੀ ਆ ਇਹਨਾਂ ਨੂੰ, ਠੀਕ ਹੈ ਜੀ।
ਜੀ
ਉਸ ਟਾਈਮ ਅੰਗਰੇਜ਼ ਸਿੰਘ ਕਾਂਗਰਸ ਦੇ ਵਿੱਚ ਸੀ ਤੇ ਕਾਂਗਰਸ ਦਾ ਅੰਗਰੇਜ਼ ਸਿੰਘ ਨੇ ਐਮਐਲਏ ਨੂੰ ਪਿੰਡ 'ਚ ਨਹੀਂ ਵੜਨ ਦਿੱਤਾ ਅਮਰਪਾਲ ਨੂੰ ਉਸ ਟਾਈਮ, ਠੀਕ ਹੈ ਜੀ। ਐਮਐਲਏ ਦਾ ਪਿੰਡ 'ਚ ਬੂਥ ਨਹੀਂ ਲੱਗਣ ਦਿੱਤਾ ਅਮਰਪਾਲ ਦਾ ਉਸ ਟਾਈਮ ਅੰਗਰੇਜ਼ ਸਿੰਘ ਨੇ। ਜਦੋਂ ਇਹ ਉਦੋਂ ਇਹਨੇ ਵੋਟਾਂ ਵੀ ਅੰਗਰੇਜ਼ ਸਿੰਘ ਨੇ ਕਾਂਗਰਸ ਨੂੰ ਪਵਾਈਆਂ ਸੀ ਤੇ ਬਾਅਦ ਵਿੱਚ ਜਦੋਂ ਇਹ ਜਿੱਤ ਗਿਆ, ਹੌਲੀ ਹੌਲੀ ਇੱਧਰ ਨੂੰ ਆ ਗਏ, ਜਿੱਦਾਂ ਇਹਨੂੰ ਲੋੜ ਸੀ। ਇਹ ਹਰ ਇੱਕ ਸਮਗਲਰ ਬੰਦੇ ਨੂੰ ਇੱਕ ਪੋਲਿਟਿਕਸ ਦੀ ਲੋੜ ਹੁੰਦੀ ਆ, ਠੀਕ ਹੈ ਜੀ। ਮੈਂ ਐਮਐਲਏ ਸਾਹਿਬ ਨੂੰ ਫੋਨ ਕੀਤਾ, ਮੈਂ ਉਹਨਾਂ ਨੂੰ ਅੱਗੇ ਰਿਕੁਐਸਟ ਕੀਤੀ ਕਿ ਐਮਐਲਏ ਸਾਹਿਬ ਆਹ ਚੀਜ਼ਾਂ ਹੋ ਗਈਆਂ ਨੇ, ਹੁਣ ਇਹਨਾਂ ਤੇ ਠੱਲ ਪਾਈ ਜਾਏ। ਪਰ ਐਮਐਲਏ ਸਾਹਿਬ ਅੱਗਿਓਂ ਕਹਿੰਦੇ ਜੀ ਇਹ ਟਾਈਮ ਟਾਈਮ ਦੀ ਗੱਲ ਆ ਜੀ, ਜਦੋਂ ਮੇਰਾ ਟਾਈਮ ਆ, ਮੈਂ ਮਤਲਬ ਤਾਂ ਇਹੀ ਬਣਦਾ ਨਾ ਕਿ ਟਾਈਮ ਟਾਈਮ ਦੀ ਗੱਲ, ਹੁਣ ਮੇਰਾ ਟਾਈਮ ਤੇ ਮੈਂ ਜਿੱਦਾਂ ਚੱਲੂੰਗਾ ਉਦਾਂ ਚਲਾਊਂਗਾ। ਤੇ ਫਿਰ ਐਮਐਲਏ ਸਾਹਿਬ ਨੇ ਐਂਡ ਤੇ ਇਹ ਗੱਲ ਕਹੀ ਕਿ ਮੈਂ ਕਰਵਾਇਆ, ਜੋ ਕਰਨਾ ਕਰ ਲਾ। ਫਿਰ ਉਹਨਾਂ ਦਾ ਇੱਕ ਬਿਆਨ ਆਇਆ ਜੀ, ਮੈਂ ਸੁੱਤਾ ਸੀ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਐਮਐਲਏ ਸਾਹਿਬ, ਜਰਮਨ ਦੇ ਵਿੱਚ ਉਦੋਂ ਤਿੰਨ ਸਾਢੇ ਤਿੰਨ ਵਜੇ ਸੀ ਤੇ ਇੰਡੀਆ ਦਾ ਟਾਈਮ ਉਦੋਂ ਛੇ ਸਾਢੇ ਛੇ ਸੱਤ ਦਾ ਸੀ। ਤੁਸੀਂ ਸੱਤ ਵਜੇ ਸੌਂ ਜਾਂਦੇ ਜੇ, ਇੰਨੀ ਟਾਈਮ ਨਾਲ ਸੌਂ ਜਾਂਦੇ ਜੇ? ਕੋਈ ਝੂਠ ਬੋਲਣ ਲੱਗਿਆ ਵੀ ਅੱਗਾ ਪਿੱਛਾ ਵੇਖਿਆ ਕਰੋ ਤੁਸੀਂ। ਤੇ ਮੈਨੂੰ ਫਿਰ ਉਸ ਦੁੱਖ ਦੇ ਵਿੱਚ ਮੈਂ ਬਲਰਾਜ ਦੇ ਪਰਿਵਾਰ ਨਾਲ ਗੱਲ ਕੀਤੀ।
ਜੀ।
ਬਲਵਾ ਬਲਰਾਜ ਦੇ ਪਰਿਵਾਰ ਕੋਲ ਅਜੇ ਬਹੁਤ ਸਾਰੀਆਂ ਵੀਡੀਓਜ਼ ਰਿਕਾਰਡਿੰਗਸ ਨੇ ਜਿਹੜੀਆਂ ਐਮਐਲਏ ਦੇ ਨਾਲ ਇਹਦੀਆਂ ਗੱਲਾਂ ਹੋਈਆਂ ਬਲਰਾਜ ਦੀਆਂ, ਜਿੱਥੇ ਬਲਰਾਜ ਇਹਨਾਂ ਨੂੰ ਰਿਕੁਐਸਟਾਂ ਕਰਦਾ ਕਿ ਐਮਐਲਏ ਸਾਹਿਬ ਬੰਦੇ ਬਹੁਤ ਗਲਤ ਨੇ, ਇਹਨਾਂ ਨੂੰ ਠੱਲ ਪਾ ਦਿੱਤੀ ਜਾਵੇ।
ਪਰ ਮੌਜੂਦਾ ਹਾਲਾਤ ਦੀ ਅਗਰ ਗੱਲ ਕਰੀਏ ਤਾਂ ਇਹਦੇ ਨਾਲ ਤੁਸੀਂ ਆਪ ਹੀ ਆਪ ਬੈਲ ਮੁਝੇ ਮਾਰ ਵਾਲੀ ਕਹਾਣੀ ਤੇ ਨਹੀਂ ਕਰਤੀ? ਇੱਕ ਬੰਨੇ ਤਾਂ ਤੁਸੀਂ ਐਮਐਲਏ ਜਿਹੜੇ ਮੌਜੂਦਾ ਐਮਐਲਏ ਨੇ ਉਹਨਾਂ ਨਾਲ ਵੀ ਪੰਗਾ ਲੈ ਰਹੇ ਹੋ।
ਹਾਂਜੀ, ਉਹ ਕੋਈ ਗੱਲ ਨਹੀਂ ਭਾਜੀ, ਪੰਗਾ ਤਾਂ ਸਾਡੇ ਮੇਰਾ ਭਰਾ ਪੂਰਾ ਹੋਇਆ ਜੀ, ਠੀਕ ਹੈ, ਦੁੱਖ ਵਾ, ਚਾਰ ਜਾਨਾਂ ਦਾ ਦੁੱਖ ਵਾ।
ਜੀ
ਇਹ ਕਿਉਂ ਹੋਇਆ? ਇਹ ਐਮਐਲਏ ਅਣਗਹਿਲੀ ਨਾ ਹੋਇਆ। ਜੇ ਐਮਐਲਏ ਪੁਲਿਸ ਸਹੀ ਰੋਲ ਨਿਭਾਉਂਦੀ ਤਾਂ ਅੱਜ ਇਹ ਕੰਮ ਨਾ ਹੁੰਦਾ, ਠੀਕ ਹੈ ਜੀ। ਜੇ ਜੇ ਸਹੀ ਤਰ੍ਹਾਂ ਹੁਣ ਵੀ ਮੈਂ ਚਾਹੁੰਦਾ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅੰਗਰੇਜ਼ ਸਿੰਘ ਦੇ ਪਰਿਵਾਰ ਜਿਹੜਾ ਦਾ ਮੁੰਡਾ ਆ, ਇੱਕ ਕੋਈ ਗਿੰਦੂ ਨਾਂ ਦਾ ਮੁੰਡਾ ਆ, ਉਹਨੂੰ ਤੇ ਜਿਹੜੇ ਜਿਨ੍ਹਾਂ ਦੇ ਬਣਦੀ ਕਾਰਵਾਈ ਉਹ ਕੀਤੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਹੋ ਜਿਹੀ ਘਟਨਾ ਨਾ ਵਾਪਰੇ ਕੋਈ, ਠੀਕ ਹੈ ਜੀ।
ਜੀ ਯਾਦਵਿੰਦਰ ਜੀ, ਆਖਰੀ ਸਵਾਲ, ਇਹ ਸਾਰੀ ਘਟਨਾ ਜੋ ਕੁਝ ਹੋਇਆ, ਜੋ ਵਾਪਰਿਆ, ਜਾਂ ਜਿਸ ਜਿੰਨੇ ਵੀ ਤੁਸੀਂ ਇਲਜ਼ਾਮ ਤਰਾਸ਼ੀ ਲਗਾ ਦਿੱਤੀ ਇੱਕ ਦੂਜੇ ਦੇ ਉੱਤੇ, ਇਹਨਾਂ ਨੂੰ ਜਰਾ ਗੌਰ ਨਾਲ ਸੋਚੋ, ਸਾਰਿਆਂ ਨੂੰ ਇੱਕ ਮਿੰਟ ਵਾਸਤੇ ਦਿਮਾਗ ਤੇ ਲੈ ਕੇ ਆਓ।
ਅਜੇ ਅਜੇ ਵੀ ਉਹ ਪਿੰਡ ਦੇ ਵਿੱਚ। ਹਾਂਜੀ ਹਾਂਜੀ
ਤੁਹਾਨੂੰ ਕੀ ਲੱਗਦਾ ਹੈ ਵੀ ਇਹਨਾਂ ਗੱਲਾਂ ਦਾ ਤੁਹਾਨੂੰ ਕੋਈ ਦੁੱਖ ਜਾਂ ਪਛਤਾਵਾ ਹੈ ਕਿ ਆਹ ਮੈਨੂੰ ਗੱਲ ਨਹੀਂ ਸੀ ਕਹਿਣੀ ਚਾਹੀਦੀ, ਜਾਂ ਮੈਂ ਜ਼ਿਆਦਤੀ ਕਹਿਤੀ, ਜਾਂ ਮੈਂ ਗੁੱਸੇ 'ਚ ਕਹਿ ਬੈਠਾ ਕਿਸੇ ਨੂੰ?
ਹਾਂਜੀ।
ਨਹੀਂ ਨਹੀਂ ਜੀ, ਮੈਨੂੰ ਕਿਸੇ ਗੱਲ ਦਾ ਕੋਈ ਪਛਤਾਵਾ ਨਹੀਂ। ਮੈਂ ਜੋ ਵੀ ਕਿਹਾ ਆਪਣੇ ਬਿਲਕੁਲ ਸੋਚ ਸਮਝ ਕੇ ਕਿਹਾ। ਮੈਨੂੰ ਦੁੱਖ ਸੀ, ਬਹੁਤ ਗਲਤ ਹੋਇਆ ਕਿ ਜਿੱਦਾਂ ਵੀ ਜੋ ਕੁਝ ਵੀ ਇੱਥੇ ਵਾਪਰਿਆ ਨਹੀਂ ਹੋਣਾ ਚਾਹੀਦਾ ਸੀ। ਮੈਂ ਸਾਰਾ ਕੁਝ ਆਪਣੀ ਸੋਚ ਸਮਝ ਕੇ ਕਿਹਾ ਜੀ।
ਜੀ, ਪਰ ਕੱਲ੍ਹ ਨੂੰ ਕੋਈ ਬੰਦਾ ਜੇਕਰ ਤੁਹਾਡੇ ਇਹਨਾਂ ਬਿਆਨਾਂ ਨੂੰ ਆਧਾਰ ਬਣਾ ਕੇ ਤੁਹਾਡੇ ਤੇ ਕੋਈ ਕਾਨੂੰਨੀ ਕਾਰਵਾਈ ਕਰੇ ਤਾਂ ਫਿਰ ਭੁਗਤਣ ਲਈ ਤਿਆਰ ਹੋ?
ਹਾਂਜੀ ਬਿਲਕੁਲ ਜੀ, ਮੈਂ ਕੁਝ ਗਲਤ ਕਿਹਾ ਹੀ ਨਹੀਂ ਜਿਹੜਾ ਮੈਨੂੰ ਕੋਈ ਕਾਨੂੰਨੀ ਕਾਰਵਾਈ ਹੋਵੇ।
ਯਾਦਵਿੰਦਰ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਜੀ ਯਾਦਵਿੰਦਰ ਜੀ, ਤੁਸੀਂ ਕੁਝ ਹੋਰ ਆਖਰੀ ਦੇ ਵਿੱਚ ਪੰਜਾਬ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ, ਪੁਲਿਸ ਨੂੰ ਅਪੀਲ ਕਰਨੀ ਚਾਹੁੰਦੇ ਹੋ, ਐਸਐਸਪੀ ਸਾਹਿਬ ਨੂੰ ਅਪੀਲ ਕਰਨੀ ਚਾਹੁੰਦੇ ਹੋ ਜਾਂ ਡੀਜੀਪੀ ਪੰਜਾਬ ਨੂੰ ਅਪੀਲ ਕਰਨੀ ਹੋਵੇ ਤਾਂ ਆਖਰੀ ਸ਼ਬਦ ਤੁਹਾਡੇ, ਬੋਲੋ।
ਹਾਂਜੀ ਹਾਂਜੀ, ਮੈਂ ਪੁਲਿਸ ਨੂੰ ਬਿਲਕੁਲ ਹਾਂਜੀ, ਮੈਂ ਇਹੀ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਇੱਦਾਂ ਦੇ ਨਸ਼ਾ ਤਸਕਰ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਹਾਲਾਤ ਨਾ ਹੋਣ। ਜੇ ਇਹਨਾਂ ਦੇ ਪਹਿਲਾਂ ਹੀ ਟਾਈਮ ਸੇ ਟਾਈਮ ਟੂ ਟਾਈਮ ਕਾਰਵਾਈ ਹੋਵੇ ਤੇ ਇੰਜ ਦੇ ਹਾਲਾਤ ਨਾ ਬਣਨ। ਬਾਕੀ ਜਿਹੜੇ ਆ ਇਹਨਾਂ ਕੋਲ ਇੰਨਾ ਅਸਲਾ ਜਿਹੜਾ ਇਹਨਾਂ ਨੂੰ ਦਿੱਤਾ ਜਾਂਦਾ ਆ, ਉਹ ਨਜਾਇਜ਼ ਅਸਲਾ ਨਾ ਦਿੱਤਾ ਜਾਵੇ। ਹਾਂ, ਜਿਨ੍ਹਾਂ ਦਾ ਕੋਈ ਬਣਦਾ ਆ ਲਾਇਸੈਂਸੀ ਅਸਲਾ, ਉਹ ਉਹੀ ਹੋਣਾ ਚਾਹੀਦਾ। ਇਹਨਾਂ ਦੇ ਕੋਲੋਂ ਜਿਹੜੀ ਉਹਦੇ ਉਹਦੇ ਵਿੱਚ ਉਦੋਂ ਗੋਲੀਬਾਰੀ, ਉਹਦੇ ਨਜਾਇਜ਼ ਅਸਲੇ ਨਾਲ ਵੀ ਗੋਲੀਬਾਰੀ ਚੱਲੀ ਆ ਜੀ, ਉਹਦੀ ਕਾਰਵਾਈ ਹੋਣੀ ਚਾਹੀਦੀ ਆ।
ਜੀ
ਜਿਹੜੇ ਜਿਹੜੇ ਪਿੰਡ ਦੇ ਕੁਝ ਮੁੰਡਿਆਂ ਦੇ ਕੋਲ ਨਜਾਇਜ਼ ਅਸਲੇ ਨੇ ਲੈ ਕੇ ਦਿੱਤੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਇੱਦਾਂ ਦਾ ਕੁਛ ਨਾ ਹੋਵੇ। ਇਹਨਾਂ ਨੂੰ ਇਹਦੇ ਤੇ ਕਾਨੂੰਨੀ ਕਾਰਵਾਈ ਬਿਲਕੁਲ ਬਣਦੀ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਆ।
ਜੀ ਅੱਛਾ ਯਾਦਵਿੰਦਰ ਜੀ, ਯਾਦਵਿੰਦਰ ਜੀ, ਤੁਸੀਂ ਪੂਰੀ ਜ਼ਿੰਮੇਵਾਰੀ ਦੇ ਨਾਲ ਐਨ ਆਰ I channel ਦੇ ਉੱਤੇ ਆਪਣਾ ਪੱਖ ਰੱਖਿਆ, ਬੇਬਾਕੀ ਦੇ ਨਾਲ ਪੱਖ ਰੱਖਿਆ।
ਮੇਰੀ ਇਹੋ ਰਿਕੁਐਸਟ ਆ ਜੀ। ਮਿਹਰਬਾਨੀ।
ਹੁਣ ਇਹ ਪੱਖ ਜਿਹੜਾ ਸਾਨੂੰ ਇੰਨਾ ਦੱਸ ਦਿਓ ਕਿ ਯਾਦਵਿੰਦਰ ਸਿੰਘ ਦੇ ਆਪਣੇ ਨਿੱਜੀ ਵਿਚਾਰ ਨੇ ਕਿ ਜਾਂ ਫਿਰ ਯਾਦਵਿੰਦਰ ਸਿੰਘ ਨੇ ਤਰਸੇਮ ਸਿੰਘ ਹੋਣਾ ਕੋਲੋਂ ਬਿਹਾਵ ਤੇ ਉਹਨਾਂ ਨੂੰ ਪੁੱਛ ਕੇ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਕਰਕੇ ਇਹ ਤੁਸੀਂ ਬਿਆਨ ਦੇ ਰਹੇ ਹੋ?
ਮੇਰੀ ਉਹਨਾਂ ਦੇ ਪਰਿਵਾਰ ਨਾਲ ਕਿਸੇ ਨਾਲ ਕੋਈ ਗੱਲ ਹੀ ਨਹੀਂ ਹੋਈ ਇਸ ਤੋਂ ਬਾਅਦ, ਨਾ ਗੱਲ ਕਰਨ ਜੋਗੀ ਸਾਡੇ ਕੋਲ ਹਿੰਮਤ ਹੀ ਰਹੀ, ਕਿਉਂਕਿ ਬਹੁਤ ਹੀ ਬਹੁਤ ਹੀ ਦੁੱਖ ਹੋਇਆ, ਬੜਾ ਹੀ ਨੁਕਸਾਨ ਹੋਇਆ ਸਾਡਾ। ਮੇਰੀ ਕਿਸੇ ਨਾਲ ਗੱਲ ਨਹੀਂ, ਮੈਂ ਆਪਣੇ ਆਪ ਤੇ ਗੱਲ ਕਰ ਰਿਹਾ ਹਾਂ। ਮੈਂ ਆਪਣੀ ਜੋ ਮੈਂ ਸੋਚਿਆ ਮੈਂ ਉਹ ਕਿਹਾ ਜੀ। ਮੇਰੀ ਇਹਨਾਂ ਨਾਲ ਇਹਨਾਂ ਦਾ ਕੋਈ ਮੈਨੂੰ ਦਬਾਅ ਨਹੀਂ, ਪਰ ਮੈਂ ਸੱਚ ਦਾ ਸਾਥ ਦਿੱਤਾ। ਜਿੱਦਾਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜਾ ਸਹੀ ਹੋਊਗਾ ਉਹਦਾ ਸਾਥ ਦੇਵਾਂਗੇ, ਜਿਹੜਾ ਗਲਤ ਹੋਊਗਾ ਉਹਦਾ ਸਾਥ ਨਹੀਂ ਦੇਵਾਂਗੇ।
ਇਹ ਬਿਆਨ ਨੇ ਇਹ ਤਰਸੇਮ ਸਿੰਘ ਦੀ ਧਿਰ ਵੱਲੋਂ ਹੀ ਸਮਝੇ ਜਾਣ, ਜ਼ਿੰਮੇਵਾਰੀ ਨਾਲ ਤੁਸੀਂ ਦੇ ਰਹੇ ਹੋ ਨਾ?
ਹਾਂਜੀ ਹਾਂਜੀ, ਬਿਲਕੁਲ ਉਹਨਾਂ ਦੀ ਧਿਰ ਵੱਲੋਂ ਸਮਝੇ ਜਾਣ, ਉਹਨਾਂ ਦੇ ਹੀ ਪਰਿਵਾਰ ਵੱਲੋਂ ਸਮਝੇ ਜਾਣ।
ਜੀ ਬਹੁਤ ਬਹੁਤ ਸ਼ੁਕਰੀਆ ਯਾਦਵਿੰਦਰ ਜੀ। ਸੋ ਇਹ ਸਨ ਜਰਮਨ ਤੋਂ ਸਾਡੇ ਨਾਲ ਯਾਦਵਿੰਦਰ ਸਿੰਘ ਸ਼ਾਹੀ।
ਬਿਲਕੁਲ।
ਤੋਂ ਉਹਨਾਂ ਦੇ ਮੁਤਾਬਕ ਪੁਲਿਸ ਦੀ ਕੁਝ ਕੋਤਾਹੀ ਕਰਕੇ, ਕੁਛ ਅਣਗਹਿਲੀ ਕਰਕੇ ਏਡੀ ਵੱਡੀ ਕਤਲੋਗਾਰਤ ਹੋ ਚੁੱਕੀ ਸੀ। ਅਗਰ ਪੁਲਿਸ ਅਲਰਟ ਹੁੰਦੀ, ਹੁਸ਼ਿਆਰੀ ਵਰਤਦੀ ਤਾਂ ਇਹ ਕਾਂਡ ਰੁਕ ਸਕਦਾ ਸੀ, ਪਰ ਇਹ ਕਾਫੀ ਲੰਬੇ ਸਮੇਂ ਤੋਂ ਜ਼ਖਮ ਰਿਸਦੇ ਆ ਰਹੇ ਸੀ ਔਰ ਇਹ ਜਿਹੜੇ ਨੇ ਹੁਣ ਮਾਮੂਲੀ ਜਿਹੀ ਚਿੰਗਾਰੀ ਭਾਂਬੜ ਬਣ ਕੇ ਮੱਚੀ ਤੇ ਇਹ ਸੱਤ ਜੁਲਾਈ ਨੂੰ ਏਡੀ ਵੱਡੀ ਘਟਨਾ ਜਿਹੜੀ ਹੈ, ਦੁਖਦਾਈ ਘਟਨਾ ਜਿਹੜੀ ਹੈ ਵਾਪਰ ਜਾਂਦੀ ਹੈ।
ਸੋ ਅਸੀਂ ਆਪਣੇ ਸਾਰੇ ਦਰਸ਼ਕਾਂ ਨੂੰ ਇਹ ਗੱਲ ਜ਼ਰੂਰ ਕਹਾਂਗੇ ਕਿ ਗੁੱਸਾ ਚੰਦ ਕੁ ਸਕਿੰਟ ਦਾ ਹੁੰਦਾ ਹੈ, ਪਰ ਉਮਰਾਂ ਦਾ ਰੋਣਾ ਪੱਲੇ ਪਾ ਜਾਂਦਾ ਹੈ। ਬੇਨਤੀ ਜੇ ਤੁਹਾਨੂੰ ਸਾਰਿਆਂ ਨੂੰ ਸਾਡੇ ਚੈਨਲ ਵੱਲੋਂ ਅਪੀਲ ਜੇ, ਗੁੱਸਾ ਜਦੋਂ ਵੀ ਆਵੇ ਉਹਨੂੰ ਕੰਟਰੋਲ ਕਰਨਾ ਸਿੱਖੋ। ਕੋਈ ਮੁਸ਼ਕਲ ਹੋਵੇ ਕਾਨੂੰਨੀ ਤਰੀਕੇ ਦੇ ਨਾਲ ਕਾਨੂੰਨੀ ਰਾਹ ਅਪਣਾਓ, ਵਿੱਚ ਸੱਜਣ ਪਾਓ ਤੇ ਮਸਲਾ ਮੁਕਾਓ, ਕਿਉਂਕਿ ਜਦੋਂ ਜੀ ਚਲੇ ਜਾਂਦੇ ਨੇ ਫਿਰ ਉਹ ਵਾਪਸ ਨਹੀਂ ਆਉਂਦੇ। ਸੋ ਦਿਓ ਇਜਾਜ਼ਤ, ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ N R I today.